ਇਹਨਾਂ ਥਣਾਂ ਦੀਆਂ ਜੀ, ਇਹ ਦੁਆਬੇ ਦੀਆਂ ਬੱਕਰੀਆਂ, ਇਹ ਜ਼ਿਲ੍ਹਾ ਨਵਾਂ ਸ਼ਹਿਰ ਤੇ ਆਪਣੇ ਭਾਣਜੇ ਗੋਪੀ ਦੀਆਂ ਬੱਕਰੀਆਂ। ਤੇ ਚਾਚਾ ਅਸ਼ਰਫ ਜੀ, ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਤੁਹਾਡੇ ਕਹਿਣ ਤੇ ਅਸੀਂ ਇਹ ਥਣ ਚੱਡਾ ਦਿਖਾ ਰਹੇ ਹਾਂ ਬੱਕਰੀਆਂ ਦਾ।
ਹਾਂਜੀ, ਹਾਂਜੀ।
ਠੀਕ ਹੈ ਜੀ, ਰੂੰ ਵਰਗੇ ਚੱਡੇ ਆ।
ਕਿਉਂਕਿ ਓਡੇ ਹੀ ਵਿੱਡ ਹੈ, ਓਡੀ ਕਾਠੀ, ਉਹੀ ਡਿਜ਼ਾਈਨ, ਓਨਾ ਹੀ ਥਣ ਇਹਦਾ ਲੰਬਾ ਹੈ। ਤੇ ਆਹ ਦੇਖ ਸਕਦੇ ਹੋ ਜੀ। ਇਹ ਦੇਖੋ ਜੀ, ਕੋਈ ਕੋਈ ਜੰਮਦੀ ਹੈ ਘਰਾਂ 'ਚ।
ਹਾਂਜੀ।
ਬੱਕਰੀ ਉਸੇ ਬੱਕਰੇ ਦੀ ਹੈ।
ਪਾਕਿਸਤਾਨ ਦੇ ਵਿੱਚ ਬਾਬਾ ਮਹਿੰਗਾ ਜਿਹੜਾ ਬੈਠੇ, ਉਹਨਾਂ ਦੇ ਵੀ ਰਿਸ਼ਤੇਦਾਰ ਆ ਇਹ, ਔਰ ਜਿਹੜੇ 78 ਜਵੱਦੀ ਵਾਲੇ ਆ, ਉਹਨਾਂ ਦੇ ਵੀ ਰਿਸ਼ਤੇਦਾਰ ਆ।
ਸਲਾਮ ਅਲੈਕਮ ਜੀ ਸਾਰਿਆਂ ਨੂੰ।
ਵਾਲੇਕੁਮ ਸਲਾਮ ਜੀ।
ਤੇ ਆਪਾਂ ਬਾਬੇ ਦੀ ਹਾਜ਼ਰੀ ਦੇ ਵਿੱਚ ਖੜੇ ਆ। ਬਾਈ ਆ ਮੰਡ ਲੰਗੜੋਏ ਤੋਂ ਆਏ ਜੀ, ਤੇ ਮੰਗਾ ਜੀ ਦੇ ਮੇਰਾ ਖਿਆਲ ਭਾਣਜੇ ਨੇ ਜੀ।
ਭਾਣਜਾ ਜੀ।
ਆ ਜਿਹੜੀ ਵੀਰ ਆਪਣੀ ਮੰਡੀ ਦੇ, ਇਸ ਦੇ ਮੇਲੇ ਦੇ ਵਿੱਚ ਪਹੁੰਚੇ ਨੇ ਬਾਬੇ ਦੀ ਹਾਜ਼ਰੀ ਲਵਾਉਣ ਤੇ ਚੌਂਕੀ ਭਰਾਉਣ ਬੱਕਰੀਆਂ ਦੀ। ਆਪਾਂ ਇਹਨਾਂ ਨਾਲ ਦੋ ਚਾਰ ਅੱਜ ਗੱਲਾਂ ਕਰਾਂਗੇ ਵੀ ਮਾਲ ਤੁਹਾਡੇ ਲਈ ਬਹੁਤ ਵਧੀਆ ਰੱਖਦੇ ਹੋ, ਬਹੁਤ ਪੁਰਾਣੀਆਂ ਬੱਕਰੀਆਂ ਨੇ, ਜੱਦੀ ਪੁਰਸ਼ੀ ਰੱਖੀ ਹੋਈਆਂ। ਬਾਈ ਦੀ ਮੈਂ ਪਰ ਮੰਡਾਲੀ ਸ਼ਰੀਫ ਵੀ ਬਹੁਤ ਵਧੀਆ ਵੀਡੀਓ ਬਣਾਈ ਤੀ। ਬੱਕਰੀਆਂ ਉਹੀ ਮੇਰੇ ਖਿਆਲ ਅੱਜ ਨੇ, ਉਹੀ ਪਹਿਲਾਂ ਤੀਆਂ, ਉਹਨਾਂ ਦੀ ਔਲਾਦ ਇਹਨੇ ਗਾਹਾਂ ਦੀ ਗਾਹਾਂ ਪਾਲੀ ਹੈ, ਮੁੱਲ ਨਹੀਂ ਲਈਆਂ। ਤੇ ਆਹ ਬੱਕਰਾ ਇਹਦਾ ਬਹੁਤ ਵਧੀਆ, ਪਰ ਤਾਂ ਬੱਚੇ ਹੀ ਤੀ, ਐਤਕੀ ਤਕੜਾ ਹੋ ਗਿਆ ਤੇ ਕੁਆਲਿਟੀ ਬਹੁਤ ਵਧੀਆ। ਨਾਗਰਾ ਬੱਕਰਾ ਹੈ, ਜਿਹਨੂੰ ਕਿ ਕਹਿੰਦੇ ਨੇ ਬੀਟਲ ਨਾਗਰਾ ਹੈ ਜੀ ਮੰਗਾ ਜੀ?
ਹਾਂਜੀ, ਹਾਂਜੀ।
ਬੀਟਲ ਨਾਗਰਾ ਕਹਿੰਦੇ ਨੇ ਇਹਨੂੰ। ਪੂਰੇ ਕੰਨ ਵੀ ਹੈ ਜੀ।
ਕਹੀ ਚੱਲ ਜੋ ਕਹਿਣਾ ਠੀਕ ਆ, ਤੂੰ ਕਿਹੜਾ ਨਿਆਣਾ, ਬੋਲੀ ਚੱਲ।
ਹਾਂਜੀ ਹਾਂ, ਤੇ ਬਹੁਤ ਵਧੀਆ ਨਾਗਰੇ, ਇੱਥੋਂ ਦੀ ਨੱਕ ਉੱਤੋਂ ਦੀ ਡੱਬ ਨੇ ਤੇ ਨਕੌੜਾ ਵੀ ਪੂਰਾ ਭਾਰੀ ਹੈ, ਤੋਤੇ ਦੀ ਚੁੰਝ ਵਾਂਗੂ। ਤੇ ਮੇਰਾ ਖਿਆਲ ਛੇ ਦੰਦ ਹੈ ਜੀ ਹਜੇ, ਪਰ ਬੱਚੇ ਹੀ ਤੇ ਐਤਕੀ ਛੇ ਦੰਦ ਹੋ ਗਿਆ। ਛਿੱਗਾ। ਤੇ ਵਧੀਆ ਕੁਆਲਿਟੀ ਦਾ ਬਾਈ ਦਾ ਬੱਕਰਾ ਰੱਖਿਆ ਹੈ ਤੇ ਬੱਕਰਾ ਵੀ ਦਿਖਾਇਆ ਤਾਂ ਤੁਹਾਨੂੰ ਚੰਗੀਆਂ ਬੱਕਰੀਆਂ ਵੀ ਦਿਖਾਵਾਂਗੇ। ਤੇ ਦੋ ਚਾਰ ਗੱਲਾਂ ਸਾਡਾ ਛੋਟਾ ਵੀਰ ਮੰਗਾ ਜੀ ਹੈ, ਇਹਦੇ ਨਾਲ ਵੀ ਕਰਾਵਾਂਗੇ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਦੱਸੋ ਜੀ ਦੋ ਚਾਰ ਗੱਲਾਂ ਤੁਹਾਡੇ ਭਾਣਜਿਆਂ ਦੀਆਂ ਬੱਕਰੀਆਂ ਵਾਸਤੇ। ਇਹਨਾਂ ਬੱਚਿਆਂ ਨੂੰ ਇੰਨਾ ਨਹੀਂ ਪਤਾ।
ਨਹੀਂ ਜੀ, ਪਤਾ ਸਾਰਿਆਂ ਨੂੰ ਆ, ਜਿਹੜੇ ਬੱਕਰੀਆਂ ਨੂੰ ਤੁਰ ਪਏ ਲੈ ਕੇ, ਉਹ ਬੱਕਰੀਆਂ ਵਾਲੇ ਹੀ ਆ ਹੁਣ।
ਠੀਕ ਹੈ ਜੀ।
ਤੇ ਅਣਜਾਣ ਦੇ ਵਿੱਚ ਕੋਈ ਨਹੀਂ ਹੈਗਾ, ਅਨਾੜੀ ਕੋਈ ਨਹੀਂ।
ਠੀਕ ਹੈ ਜੀ।
ਜਿਹੜਾ ਚਾਰਨ ਘਰੋਂ ਚਲ ਗਿਆ ਨਾ, ਉਹ ਬੱਕਰੀਆਂ ਵਾਲਾ ਹੀ ਆ, ਉਹਨੂੰ ਇਹ ਵੀ ਪਤਾ ਮੈਂ ਰਜਾ ਕੇ ਲਿਆਉਣੀ ਆ।
ਠੀਕ ਹੈ।
ਤੇ ਬਾਕੀ ਚਲੋ ਹੁਣ ਕਿਸੇ ਨੂੰ ਆਪਾਂ ਕੀ ਕਹਿਣਾ, ਚਾਰਨ ਤਾਂ ਹਰੇਕ ਜਾਂਦਾ ਤਾਂ ਮੁੜ ਕੇ ਵੀ ਪਤਾ ਘਰ ਨੂੰ ਆ ਜਾਣਾ। ਤੇ ਹੁਣ ਇਹ ਨਹੀਂ ਪਤਾ ਵੀ ਢਿੱਡ ਭਰਿਆ, ਸਵੇਰ ਨੂੰ 2 ਘੰਟੇ ਬਹਿਣੀ ਆ ਜਾਂ ਨਹੀਂ ਬਹਿਣੀ ਆ।
ਠੀਕ ਹੈ ਜੀ।
ਉਹ ਤਾਂ ਹੁਣ ਚਾਰੀਆਂ ਦਾ ਸਵੇਰ ਨੂੰ ਪਤਾ ਲੱਗਣਾ।
ਠੀਕ ਹੈ ਜੀ।
ਤੇ ਬਾਕੀ ਬੱਕਰੀਆਂ ਵਾਲੇ ਇਹ ਜੱਦੀ ਪੁਸ਼ਤੀ ਬੰਦੇ ਆ ਜੀ ਇਹ।
ਠੀਕ ਹੈ ਜੀ।
ਭਾਣਜੇ ਸਾਡੇ, ਉਹ ਸਾਡੀ ਭੂਆ ਦਾ ਮੁੰਡਾ ਜੀ ਪਰਲਾ।
ਅੱਛਾ ਜੀ।
ਤੇ ਬਾਕੀ ਸਾਰੀ ਸਾਡੀ, ਹਾਂਜੀ, ਇਹ ਭੂਆ ਦਾ ਮੁੰਡਾ, ਇਹ ਭਾਣਜਾ ਹੈ, ਬਾਕੀ ਆ ਪਿੱਛੇ ਸਾਰੇ ਰਿਸ਼ਤੇਦਾਰ ਆਪਣੇ, ਬਾਕੀ ਜਿੰਨੇ ਆਪਣੇ ਸੱਜਣ ਮਿੱਤਰ ਆਏ ਹੋਏ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਲਾਮ ਅਲੈਕੁਮ ਹੈ ਜੀ।
ਮਿਲਦਾ ਰਹਿੰਦਾ ਤੁਹਾਨੂੰ ਕਈ ਵਾਰੀ ਮੰਡੀ ਤੇ।
ਬਾਬੇ ਇੰਦਗੜ੍ਹ ਦੀ ਝਿੜੀ ਵਿੱਚ ਆਪਾਂ ਆਏ ਹਾਂ, ਗੌਸ ਪਾਕ 11ਵੀਂ ਸੱਚੀ ਸਰਕਾਰ ਦੇ।
ਠੀਕ ਹੈ ਜੀ।
ਤੇ ਬਗਦਾਦ ਸ਼ਹਿਰ ਦੀ ਗੱਦੀ ਹੈ ਜੀ ਇਹ।
ਠੀਕ ਹੈ ਜੀ।
ਇਰਾਕ ਦੇ ਵਿੱਚੋਂ।
ਠੀਕ ਹੈ ਜੀ।
ਤੇ ਧੁਰ ਦਰਗਾਹ ਦੀ ਗੱਦੀ ਆ ਇਹ। ਤੇ ਜਿੰਨੀ ਵੀ ਝਿੜੀ ਹੈ, ਸਾਰੀ ਬੱਕਰੀਆਂ ਨਾਲ ਭਰੀ ਹੋਈ ਆ। ਤੇ ਸਾਰੇ ਚੌਂਕੀ ਭਰਾਉਣ ਆਏ ਆ। ਕੋਈ ਚਲੋ ਆਪਣਾ ਮਤਲਬ ਕੋਈ ਵੇਚਦਾ, ਕੋਈ ਲੈਂਦਾ, ਚਲੋ ਉਹ ਗੱਲਾਂ ਹੈਗੀਆਂ। ਬੱਕਰੀ ਮੇਨ ਹੈਗੀ ਜੀ, ਚੌਂਕੀ ਭਰਾਉਣ ਵਾਸਤੇ ਆਉਂਦੇ ਆ ਹਰ ਸਾਲ। ਤੇ ਮੈਂ ਆਇਆ ਹਾਂ ਛੁੱਟੀ ਹਮਾਰਾ ਜੀ, 9 ਸਾਲ ਬਾਅਦ ਮੈਂ ਇੱਥੇ ਆਇਆ ਮੇਲੇ ਵਿੱਚ ਐਤਕੀ।
ਠੀਕ ਹੈ ਜੀ।
ਹਰ ਸਾਲ ਛੁੱਟੀ ਆਉਂਦਾ ਤੇ ਇਸ ਮੇਲੇ ਵਿੱਚ ਮੈਨੂੰ ਪਹਿਲੀ ਵਾਰ ਛੁੱਟੀ ਮਿਲੀ ਆ। ਤੇ ਬਾਕੀ ਇਹ ਬੰਦੇ ਹੈਗੇ ਜੀ ਪੁਰਾਣੇ ਜੱਦੀ ਪੁਸ਼ਤੀ ਬੱਕਰੀਆਂ ਵਾਲੇ ਬੰਦੇ ਆ ਜੀ ਇਹ।
ਤੇ ਘਰ ਦੀਆਂ ਜ਼ਿਆਦਾ ਪੱਠਾਂ ਪਾਲਦੇ ਆ, ਘਰ ਦਾ ਛੇਲਾ ਮੇਮਣਾ ਰੱਖ ਕੇ ਜ਼ਿਆਦਾ ਖੁਸ਼ ਆ ਇਹ।
ਹਾਂਜੀ ਹਾਂਜੀ।
ਤੇ ਬਾਕੀ ਜੀ ਇਹ ਪੱਠਾਂ ਘਰ ਦੀਆਂ ਪਾਲਦੇ ਆ ਤੇ ਇਹ ਵੀ ਪੀੜ੍ਹੀਦਾਰ ਬੱਕਰੀ, ਜਿੱਦਾਂ ਅਸੀਂ ਪੀੜ੍ਹੀਦਾਰ ਚਾਰਦੇ ਆ, ਉੱਦਾਂ ਪੀੜ੍ਹੀਦਾਰ ਇਹ ਚਾਰਦੇ ਆ ਰਹੇ ਆ।
ਇਹ ਬੱਕਰਾ ਜੀ ਕੈ ਇੰਚ ਦਾ ਹੋਣਾ ਤੁਹਾਡਾ?
ਇਹ ਬਾਈ ਕਦੇ ਮਿਣਿਆ ਮੁਣਿਆ ਨਹੀਂ।
ਬੱਕਰੇ ਦਾ ਕੱਦ ਵਿੱਡ ਪੂਰਾ ਜੀ, ਲੰਬੇਟ ਪੂਰੀ ਹੈ।
ਸਾਰੀ ਗੱਲੀਂ ਪੂਰਾ ਜੀ।
ਸਾਰੀਆਂ ਗੱਲੀਂ ਪੂਰਾ।
ਸਾਰੀ ਗੱਲੀਂ ਪੂਰਾ।
ਕੋਈ ਕਮੀ ਨਹੀਂ। ਤੇ ਬਾਕੀ ਗੱਲ ਰਹੀ ਜੀ, ਦੋ ਕੁ ਗੱਲਾਂ ਮੈਂ ਵਿਚਾਲੋਂ ਦੀ ਕਹਿਣੀਆਂ ਚਾਹੁੰਦਾ।
ਹਾਂਜੀ।
ਉਦੂੰ ਬਾਅਦ ਉਸੇ ਥਾਂ ਤੇ ਆ ਜਾਵਾਂਗੇ, ਵੀਡੀਓ ਬਣਾਵਾਂਗੇ।
ਹਾਂਜੀ।
ਤੇ ਸਭ ਤੋਂ ਜ਼ਿਆਦਾ ਮੇਰੀ ਸਤਿ ਸ੍ਰੀ ਅਕਾਲ, ਦੁਆ ਸਲਾਮ ਆ ਬਾਬਿਆਂ ਨੂੰ, ਕਿਉਂਕਿ ਇਹੋ ਜਿਹੇ ਜਵਾਨ ਅੱਜ ਦੇਖਣ ਨੂੰ ਨਹੀਂ ਮਿਲਦੇ।
ਹਾਂਜੀ ਹਾਂਜੀ।
ਜਿਹੇ ਜਿਹੇ ਸਾਡੇ ਬਾਬੇ, ਸਾਡੇ ਗੁਰੂਆਂ ਪੀਰਾਂ ਵਰਗੇ ਨੇ, ਸਾਡੇ ਉਸਤਾਦ ਨੇ, ਸਾਡੇ ਵੱਡੇ ਨੇ।
ਹਾਂਜੀ। ਹਾਂਜੀ।
ਅਸੀਂ ਇਹਨਾਂ ਦਾ ਤਹਿ ਦਿਲੋਂ ਸਤਿਕਾਰ ਕਰਦੇ ਹਾਂ।
ਹਾਂਜੀ।
ਬਹੁਤ ਇਹਨਾਂ ਦਾ ਮੈਂ ਧੰਨਵਾਦੀ ਹਾਂ, ਰਾਜੂ ਗੋਟ ਫਾਰਮ ਦਿੜਬਾ ਪੰਜਾਬ ਤੇ ਇੱਕ ਚੈਨਲ ਸਾਡਾ TARSEM DHURI ilti Lana। ਤੇ ਕਿਵੇਂ ਸਲਾਮ ਕਰਦਾ ਮੈਂ ਇਹਨਾਂ ਬਾਬਿਆਂ ਨੂੰ, ਇੱਕ ਤਾਂ ਪੁਰਾਣੇ ਆਜੜੀ ਨੇ, ਬਹੁਤ ਪੁਰਾਣੇ ਜੱਦੀ ਪੁਰਸ਼ੀ, ਪੀੜ੍ਹੀਆਂ ਤੋਂ ਚੱਲੇ ਹੋਏ।
ਹਾਂਜੀ। ਹਾਂਜੀ। ਹਾਂਜੀ।
ਤੇ ਪਾਕਿਸਤਾਨ ਦੇ ਬਾਰਡਰ ਦੇ ਲਵੇ ਇਹਨਾਂ ਦਾ ਪਿੰਡ ਹੈ ਦੀਨਾ ਨਗਰ, ਉਰਾਂ ਨੂੰ ਥੋੜਾ ਜਿਹਾ।
ਦੀਨਾ ਨਗਰ ਵਾਲੇ ਇਹ ਬਾਬਾ ਜੀ ਆ, ਇਹ ਬਾਬੇ ਦਾ ਪਿੰਡ ਹੈਗਾ ਮਹਿਮੰਦਰਾ।
ਮਹਿਮਦ। ਇਹਨਾਂ ਦੇ ਨਾਲ ਇਹਨਾਂ ਜੁੱਟ ਹੈ ਇਹ।
ਫਤਿਹਗੜ੍ਹ ਚੂੜੀਆਂ ਰੋਡ ਆ ਤੇ ਜ਼ਿਲ੍ਹਾ ਅੰਮ੍ਰਿਤਸਰ। ਇਹ ਬਾਬਾ ਜੀ ਹੈਗੇ ਦੀਨਾ ਨਗਰ ਵਾਲੇ।
ਇਹਨਾਂ ਦਾ ਪਤਾ ਚੰਦ ਬਾਬਿਆਂ ਦਾ।
ਚੰਦ ਬਾਬਾ।
ਤੇ ਇੱਕ ਇਹਨਾਂ ਦਾ ਭਰਾ ਹੋਰ ਵੀ ਹੈ। ਇਹ ਦੋ ਭਰਾ ਨੇ।
ਉਹਦਾ ਨਾਂ ਸਿਕੰਦਰ ਬਾਬਾ।
ਹਾਂ, ਸਿਕੰਦਰ ਬਾਬਾ। ਤੇ ਇਹ ਤਿੰਨੇ ਜੁੱਟ ਨੇ ਜੀ ਪੂਰੇ ਜੁੰਡੀ ਦੇ ਯਾਰ।
ਹਾਂਜੀ।
ਜਿੱਧਰ ਨੂੰ ਆਉਣਾ ਜਾਣਾ ਇਹਨਾਂ ਨੇ ਇਕੱਠਿਆਂ ਨਹੀਂ ਮੈਂ ਦੇਖਣੇ ਨੇ।
ਹਾਂਜੀ।
ਇੱਕ ਬਿੰਦ ਨਹੀਂ ਇਹ ਸਾਹ 'ਚ ਸਾਹ ਰੱਖਦੇ ਨੇ।
ਹਾਂਜੀ।
ਬਿੰਦ ਨਹੀਂ ਅੱਡ ਪਾੜਦੇ।
ਹਾਂਜੀ।
ਤੋਤਿਆਂ ਦੇ ਬੱਚਿਆਂ ਜਿਉਂ ਇਕੱਠੇ ਰਹਿੰਦੇ ਨੇ।
ਹਾਂਜੀ ਹਾਂਜੀ।
ਵੀ ਬਾਕੀ ਤਾਂ ਮੈਂ ਬਹੁਤ ਇਹਨਾਂ ਨੂੰ ਦੁਆਵਾਂ ਦਿੰਨਾ ਵੀ ਇੰਨਾ ਪਿਆਰ ਹੋਣਾ ਚਾਹੀਦਾ।
ਹਾਂਜੀ। ਹਾਂਜੀ।
ਬਾਕੀ ਦੂਈ ਮੇਰੀ ਦੁਆ ਇਹਨਾਂ ਦੇ ਭਰਾਵੇ ਨੂੰ ਵੀ ਇਹੋ ਜਿਹਾ ਭਰਾ ਅੱਜ ਦੇ ਜ਼ਮਾਨੇ 'ਚ ਮਿਲਦਾ ਨਹੀਂ। ਬਹੁਤ ਵਧੀਆ ਇਹਨਾਂ ਦਾ ਭਰਾਵਾ ਹੈ, ਕੁੜਤੇ ਚਾਦਰੇ ਪੁਰਾਣੇ ਜ਼ਮਾਨਿਆਂ ਦੇ, ਪਾਕਿਸਤਾਨੀ ਕੁੜਤੇ ਚਾਦਰੇ, ਜਿਹੜੇ ਚੱਲੇ ਹੋਏ ਨੇ।
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਨੂੰ ਜ਼ਿਆਦਾ ਸਲਾਮ ਕਰਦਾ ਮੈਂ, ਬਾਬਿਆਂ ਨੂੰ।
ਹਾਂਜੀ।
ਮੇਰੀ ਰੂਹ ਖੁਸ਼ ਹੋ ਗਈ ਦੇਖ ਕੇ ਇਹਨਾਂ ਨੂੰ ਵੀ ਅੱਜ ਕਿਸੇ ਆਜੜੀ ਵੀਰ ਦੇ ਚਾਦਰਾ ਛੇਤੀ ਨਹੀਂ ਮਿਲਦਾ। ਵੀ ਬਾਕੀ ਰੱਬ ਨੇ ਇਹ ਬੈਠ ਕੇ ਵਿਹਲੇ ਟਾਵੇਂ ਘੜ ਕੇ ਵਧੀਆ ਬਣਾਏ ਨੇ। ਇਹਨਾਂ ਦੀ ਰੂਹ ਨੂੰ ਪਰਮਾਤਮਾ
ਵਧੀਆ ਬਣਾਏ ਆ। ਅੱਠ ਭਰਾ ਆ ਇਹ।
ਹਾਂ।
ਅੱਠ ਭਰਾ ਆ।
ਵੀ ਇਹਨਾਂ ਦੀ ਰੂਹ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ, ਇਹੋ ਜਿਹੇ ਜਵਾਨ ਅੱਜ ਦੇਖਣ ਨੂੰ ਨਹੀਂ ਮਿਲਦੇ।
ਅੱਠ ਭਰਾ ਆ, ਅੱਠ ਇੱਕ ਤੋਂ ਇੱਕ ਆ।
ਅੱਛਾ।
ਇੱਕ ਤੋਂ ਇੱਕ।
ਅੱਛਾ।
ਹਾਂਜੀ। ਇਹ ਬਾਬੇ ਦਾ ਕੋਈ ਚਿਹਰਾ ਦੇਖ ਲਓ ਤੇ ਬਾਕੀ ਜਿਹੜੇ ਦੂਸਰੇ ਜਾ ਕੇ ਦੇਖ ਲਓ ਤੇ ਉਹ ਤੁਹਾਡੀ ਮਤਲਬ ਨਜ਼ਰ ਹੀ ਘੁੰਮ ਜਾਣੀ ਆ।
ਅੱਛਾ।
ਅੱਠ ਭਰਾ ਇਹ। ਇਹ ਮਾਝੇ ਦੇ ਆ ਜੀ, ਇਹ ਮਾਝੇ ਦੇ।
ਮਾਝੇ ਦੇ ਜਵਾਨ।
ਮਾਝੇ ਦੇ ਜਵਾਨ, ਸਿੱਖੀ, ਪੱਗ ਤੇ ਕੇਸ, ਇਹ ਅੰਮ੍ਰਿਤਸਰ ਦੇ ਆ। ਕਲਗੀਧਰ ਪਾਤਸ਼ਾਹ ਦੀ ਇਹ ਦੇਣ ਆ। ਮੈਂ ਤੁਹਾਨੂੰ ਪਹਿਲਾਂ ਦੱਸੀ ਗੱਲ, ਮੈਂ ਦੋ ਚਾਰ ਵਿੱਚ ਗੱਲਾਂ ਕਰਨੀਆਂ।
ਅੱਛਾ।
ਕਲਗੀਧਰ ਪਾਤਸ਼ਾਹ, 10ਵੇਂ ਪਾਤਸ਼ਾਹ।
ਅੱਛਾ।
ਤੇ ਉਹ ਦੇਖ ਲਓ ਵੀ ਕਿਹੋ ਜਿਹੀ ਬੰਦਗੀ ਦੇ ਭਰੇ ਹੋਣਗੇ ਜਿਨ੍ਹਾਂ ਨੇ ਚਾਰ ਸਾਹਿਬਜ਼ਾਦੇ ਦੇਸ਼ ਕੌਮ ਤੋਂ ਵਾਰ ਤੇ।
ਵਾਹ ਜੀ ਵਾਹ।
ਫਤਿਹਗੜ੍ਹ ਸਾਹਿਬ।
ਹਾਂਜੀ।
8 ਦਿਨ ਮੇਲਾ, 8 ਦਿਨ ਆਪਾਂ ਮੇਲਾ ਕਹਿੰਦੇ ਆ।
ਹਾਂਜੀ।
ਤੇ ਜਿਹੜੇ ਦਿਲੋਂ ਰੋਂਦੇ ਆ ਨਾ, ਉੱਥੇ ਜਾ ਕੇ ਦੇਖੋ ਵੀ ਲੋਕਾਂ ਦੇ ਹੰਝੂ ਨਹੀਂ ਪੂੰਝੇ ਜਾਂਦੇ।
ਹਾਂ, ਉਹ ਦਿਲੋਂ ਰੋਂਦੇ।
ਕਲਗੀਧਰ ਪਾਤਸ਼ਾਹ ਦੀ ਇਹ ਕੌਮ ਦੇ ਆ ਇਹ।
ਹਾਂ ਜੀ, ਹਾਂ।
ਬਾਈ, ਮਾੜਾ ਕੈਮਰਾ ਘੁਮਾਇਓ ਬਾਈ ਇਹਨੂੰ। ਆ ਬਾਈ, ਹਾਂਜੀ, ਇਹ ਕਲਗੀਧਰ ਪਾਤਸ਼ਾਹ ਦੇ ਆ ਜੀ ਇਹ।
ਘੁਮਾਇਓ ਜੀ ਸਾਰੇ, ਕੈਮਰਾ ਮਾੜਾ ਜਿਹਾ। ਹਾਂਜੀ,
ਇਹ ਸਾਜੀਆਂ ਹੋਈਆਂ ਰੂਹਾਂ ਦੁਨੀਆ ਦੇ ਕੋਨੇ ਤੇ, ਇਹ ਇੱਕ ਪੱਗ ਤੇ ਸਿੱਖੀ।
ਹਾਂਜੀ।
ਦਸਵੇਂ ਪਾਤਸ਼ਾਹ ਦੀ ਸਾਜੀ ਹੋਈ ਜਿਹੜੀ ਤੁਰੀ ਫਿਰਦੀ ਆ।
ਹਾਂਜੀ।
ਤੇ ਕੇਸ ਦਾੜ੍ਹੀ ਹਰੇਕ ਰੱਖਦਾ।
ਹਾਂ।
ਇਹਦਾ ਨਿਮਰਤਾ ਔਰ ਇਹਦੀ ਰਹਿਮ ਸਦਕੇ ਵਿੱਚ ਰਹਿਣ ਵਾਲਾ ਕੋਈ।
ਇਹ ਬਹੁਤ ਨਿਮਰਤਾ ਵਾਲੇ ਬੰਦੇ ਨੇ ਜੀ। ਬਾਕੀ ਬਹੁਤ ਪੁਰਾਣੀਆਂ ਇਹ ਗੱਲਾਂ ਜਾਣਦੇ ਨੇ।
ਸਭ ਇੱਧਰ। ਹਾਂਜੀ।
ਇਹਨਾਂ ਦੀਆਂ ਮੈਂ ਗੱਲਾਂ ਕਹਾਣੀਆਂ ਰਾਤਾਂ ਨੂੰ ਸੁਣੀਆਂ ਨੇ।
ਹਾਂਜੀ, ਹਾਂਜੀ।
ਕਿਸੇ ਦੀ ਬੁਰਾਈ 'ਚ ਨਹੀਂ, ਕਿਸੇ ਦੇ ਮਾੜੇ 'ਚ ਨਹੀਂ।
ਹਾਂਜੀ, ਹਾਂਜੀ।
ਜਿੰਨੀ ਗੱਲ ਕਰਨੀ ਇਹਨਾਂ ਨੇ ਹੱਕ ਸੱਚ ਦੀ ਕਰਨੀ।
ਹਾਂਜੀ।
ਬਹੁਤ ਵਧੀਆ ਇਨਸਾਨ ਨੇ।
ਹਾਂਜੀ।
ਮਹਾਰਾਜ ਇਹਨਾਂ ਨੂੰ ਲੰਬੀਆਂ ਉਮਰਾਂ ਲਾਵੇ, ਸਾਡੇ ਮੇਲਿਆਂ ਦੇ ਵਿੱਚ ਹਜੇ ਇਹਨਾਂ ਨੂੰ ਲਿਆ ਕੇ ਹਰ ਸਾਲ ਖੜ੍ਹਾਵੇ, ਅਸੀਂ ਇਹਨਾਂ ਦੀ ਰੂਹ ਨੂੰ ਦੇਖਦੇ ਰਹੀਏ। ਇਹਨਾਂ ਨਾਲ ਹੀ ਸਾਡਾ ਮੇਲਾ ਬੜਾ ਹੈ। ਤਿੰਨੇ ਭਰਾਵਾਂ ਨਾਲ ਭਰਾ ਏ ਨੇ ਸਾਡੇ ਭਾਅ ਦੇ ਤਾਂ ਤਿੰਨੇ।
ਹਾਂਜੀ, 40 ਸਾਲ ਹੋ ਗਏ ਮੇਰੀ ਇਹਨਾਂ ਦੇ ਨਾਲ। 50 ਸਾਲ ਦੀ ਮੇਰੀ ਉਮਰ ਹੈ, 10 ਸਾਲ ਦੀ ਉਮਰ ਦਾ, 40 ਸਾਲ ਦੇ ਨਾਲ ਇਹਨਾਂ ਦੇ ਨਾਲ ਆ ਮੈਂ।
ਹਾਂਜੀ, ਤੇ ਬਾਈ ਜੀ, ਹੁਣ ਤੁਹਾਡੀਆਂ ਬੱਕਰੀਆਂ ਦਿਖਾਓ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਲੰਗੜੋਏ ਵਾਲਿਓ ਬੰਦਿਓ, ਆ ਜਿਹੜੀ ਉਹ।
ਬੱਕਰੀ ਦਿਖਾਓ, ਬੱਕਰੀ।
ਹਾਂ, ਬੱਕਰੀਆਂ।
ਬੱਕਰੇ ਦੀ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਦਿਖਾ ਲਓ ਮਾੜਾ ਜਿਹਾ।
ਹਾਂ, ਲਓ ਜੀ।
ਇਹ ਪਾਕਿਸਤਾਨ ਉਹਨਾਂ ਨੇ ਵੀ ਦੇਖਣਾ। ਇਹਦੇ ਨਾਲ ਦਿਖਾ ਲਓ, ਪੂਛ ਦਿਖਾ ਲਓ
ਜੀ, ਉਰਾਂ ਕਰ ਤੇ ਇੱਥੋਂ, ਮੈਥੋਂ ਡਰਦਾ ਹੈ।
ਬਾਈ, ਤੁਸੀਂ ਛੱਡੋ ਇੱਕ ਮਿੰਟ ਮਾੜਾ ਜਿਹਾ।
ਹਾਂ, ਮੈਥੋਂ ਡਰਦਾ।
ਮਾੜਾ ਜਿਹਾ।
ਮੈਥੋਂ ਡਰਦਾ ਹੈ।
ਕੱਲਾ ਤੋਰ ਮਾੜਾ ਕੱਲਾ।
ਚੌੜੇ ਹੋ ਜਾਓ ਵੀਰੇ।
ਇਹ ਆ ਕੰਨ ਛੱਡ ਦੇ ਮਾੜਾ, ਇੱਥੋਂ ਫੜ, ਇਹ ਬਸ ਇੱਥੋਂ ਫੜ ਮਾੜਾ ਜਿਹਾ ਬਸ।
ਹਾਂ, ਕੰਨ ਛੱਡਿਆ ਕਰੋ।
ਆ ਲਓ ਜੀ। ਇਹ ਬੂਟੇ ਬਾਈ ਦਾ ਪਿੱਛੋਂ ਨਾਲ ਦਿਖਾਈਂ ਲਾਜ਼ਮੀ।
ਆ ਨਾਲ ਦਿਖਾਈਂ ਮਾੜੀ ਜਿਹੀ। ਆ ਜਾ ਲਿਆ, ਕੈਮਰਾ ਦਿਖਾ।
ਆ, ਓਕੇ, ਓਕੇ। ਆ ਮਾੜਾ ਜਿਹਾ ਇੱਦਾਂ ਘੁਮਾ ਲੈ, ਇੱਦਾਂ ਘੁਮਾ ਲੈ ਗੋਪੀ।
ਹੈਂ?
ਟੈਸਟੀਕਲ ਦਿਖਾ ਦਿਓ।
ਇਹ ਇੱਦਾਂ। ਇਹ ਬਾਈ, ਇੱਕ ਮਿੰਟ, ਇੱਕ ਮਿੰਟ।
ਦੇਖੋ ਤਰਸੇਮ।
ਇਹ
ਐਂ ਘੁਮਾ ਦੇ ਤੋਰ ਕੇ। ਠੀਕ ਹੈ ਜੀ। ਕੰਨ ਨਾ ਫੜ, ਕੰਨ ਨਾ ਫੜ। ਕੰਨ ਤਾਂ ਕਦੇ ਵੀ ਨਾ ਫੜੀਂ ਬੱਕਰੇ ਦਾ।
ਨਾ, ਨਾ, ਜ਼ਿਆਦਾ ਨਾ ਫੜੋ, ਬਸ ਜਦੋਂ ਧੌਣ ਥੱਲੇ ਹੱਥ ਪਾਏ ਤਾਂ ਤਪਕਦਾ ਉਹ, ਇੱਕ ਤਾਂ ਗਰਮੀ ਕਰਕੇ ਹੈ ਨਾ।
ਆਹ ਬੱਕਰਾ ਜੀ ਬਹੁਤ ਵਧੀਆ ਬਾਈ ਲੰਗੜੋਏ ਵਾਲਿਆਂ ਦਾ, ਦੁਆਬੇ ਇਲਾਕੇ ਚੋਂ, ਜਿਹੜੇ ਕਿ ਮੰਗੇ ਦੇ ਭਾਣਜੇ ਨੇ।
ਹਾਂਜੀ, ਹਾਂਜੀ।
ਰਿਸ਼ਤੇਦਾਰ ਲਾ ਲਓ, ਭਾਣਜੇ ਲਾ ਲਓ, ਇੱਕੋ ਹੀ ਚੀਜ਼ ਹੈ।
ਭਾਣਜੇ, ਭਾਣਜੇ ਜੀ।
ਹਾਂਜੀ, ਤੇ ਬਹੁਤ ਵਧੀਆ ਕੁਆਲਿਟੀ ਦਾ ਬੱਕਰਾ ਹੈ ਆਪਣੇ ਪੰਜਾਬ ਦੇ ਵਿੱਚ।
ਹਾਂਜੀ, ਹਾਂਜੀ।
ਜ਼ਿਲ੍ਹਾ ਜਲੰਧਰ।
ਹਾਂਜੀ, ਹਾਂਜੀ।
ਤੇ ਤਹਿਸੀਲ?
ਤਹਿਸੀਲ ਇਹਦੀ ਨਵਾਂ ਸ਼ਹਿਰ ਹੈ ਤੇ ਜ਼ਿਲ੍ਹਾ ਵੀ ਨਵਾਂ ਸ਼ਹਿਰ ਹੈ ਇਸ ਟਾਈਮ।
ਜ਼ਿਲ੍ਹਾ ਵੀ ਇਸ ਟਾਈਮ ਨਵਾਂ ਸ਼ਹਿਰ ਹੈ, ਤਹਿਸੀਲ ਵੀ ਨਵਾਂ ਸ਼ਹਿਰ।
ਖੜੀ ਹੈ ਜੀ।
ਹਾਂਜੀ, ਹਾਂਜੀ। ਇਹਦੀ ਮਾਂ ਖੜੀ ਹੈ।
ਦਿੱਤਾ ਵੀ ਮੈਂ ਹੀ ਆ ਬੱਚਾ।
ਸਾਰੇ ਇਹਨਾਂ ਦਾ ਹੀ ਆ, ਸਾਰਾ ਇਹਨਾਂ ਦਾ ਹੀ ਆ ਜੀ, ਉਜਾੜਾ ਇਹ।
ਮਾਂ ਮੇਰੇ ਕੋਲ ਖੜੀ ਆ, Indgarh Dhuri ਦੇ ਮੇਲੇ 'ਚ ਬੱਕਰਾ।
ਇਹ ਆਪਣਾ ਭਾਣਜਾ।
ਇਹ ਭੂਆ ਦਾ ਮੁੰਡਾ ਇਹ।
ਇਹ ਮੰਗੇ ਦੀ ਭੂਆ ਦਾ ਮੁੰਡਾ ਹੈ।
ਮੀਣੀ ਕਾਲੇ ਵਾਲੀ, ਕਾਲੀ ਮੀਣੀ ਆਪਣੇ ਵਾਲੀ, ਤੇਰੇ ਵਾਲੀ।
ਹਾਂ।
2 ਮਿੰਟ। ਇਹ ਮੰਗੇ ਦੀ ਭੂਆ ਦਾ ਮੁੰਡਾ ਹੈ।
ਸੂਣ ਵਾਲੀ ਆ ਉਹ।
ਹਾਂਜੀ।
ਇਹ ਮੰਗੇ ਦੀ ਭੂਆ ਦਾ ਮੁੰਡਾ ਹੈ ਜੀ। ਇਹ ਬੱਕਰਾ ਬੱਚਾ ਇਸ ਬਾਈ ਨੇ ਦਿੱਤਾ ਹੈ।
ਲੈ ਕੇ ਆਈਂ ਪਿੱਛੋਂ।
ਕਿੱਥੇ ਉਹ ਨਹੀਂ, ਉਹ ਨਹੀਂ।
ਆਈ ਹੈ।
ਸ਼ੋਕਰਾਂ ਵਾਲੀ।
ਆ ਲਿਆ ਕਾਲੀ ਮੀਣੀ। ਹਾਂ, ਇਹ ਵੀ ਵਿੱਚ ਕਰ।
ਬਹੁਤ ਵਧੀਆ ਬੱਕਰਾ। ਲਿਆਓ ਜੀ।
ਮੈਂ ਇੱਥੋਂ ਲੱਗਿਆ ਸੀ।
ਹਾਂਜੀ, ਹਾਂਜੀ।
ਇਹਨੂੰ ਇੱਧਰ ਕਰ ਦਿਓ। ਚੱਲ ਪੁੱਤ। ਲਿਆਓ ਜੀ ਪੁੱਤ, ਚੱਲ ਉੱਧਰ। ਅੱਛਾ। ਬੱਲੇ, ਬੱਲੇ, ਬੱਲੇ। ਕੰਨ ਨਾ ਫੜ, ਕੰਨ ਨਾ ਫੜੀਂ।
ਕੰਨ ਨਾ, ਕੰਨ ਨਾ ਫੜ, ਕੰਨ ਨਾ ਫੜ।
ਇਹ ਪੱਠ ਮੇਰਾ ਖਿਆਲ ਬਾਈਆਂ ਦੀ ਹਜੇ ਸੂਈ ਹੈ ਪਹਿਲੇ ਨੰਬਰ, ਪਹਿਲੇ ਤੇ।
ਉਹ ਕਾਲੀ ਮੀਣੀ ਲਈ।
ਹੈਂ ਜੀ, ਪਹਿਲੇ ਸੂਏ ਸੂਈ ਹੈ ਜੀ, ਛੇ ਦੰਦ ਹੋ ਗਈ ਮੇਮਣੀ, ਪੂਰਾ ਕੱਦ ਕਰਾ ਕੇ ਸਵਾਈ ਹੈ। ਤੇ ਲੰਬੇ ਕੰਨ ਕੁੰਨ, ਬਹੁਤ ਸੋਹਣੀ ਕੁਆਲਿਟੀ ਦੇ ਆ ਤਰਸੇਮ ਜੀ। ਕੋਈ ਹਾਂ ਬੂਰ ਕੰਨੀ, ਬੂਰ ਕੰਨੀ, ਇੰਨਾ ਤਾਂ ਤੈਨੂੰ ਵੀ ਪਤਾ ਹੈ, ਦੇਖ ਸਕਦੇ ਹੋ ਬੂਰ ਕੰਨੀ ਹੈ, ਕੋਈ ਵੀ ਕੁਆਲਿਟੀ ਦਾ ਘਾਟ ਨਹੀਂ ਇਹਦੇ ਚ।
ਘਰ ਦੇ ਸਾਈਡ ਤੇ ਰਾਜੂ।
ਆ ਫੜ ਛੋਟੀ ਮੜੀ, ਇਹ ਦੱਸੀ ਸਿੱਧੀ ਕਰ ਮੜੀ, ਸਿੱਧੀ ਕਰ ਮੜੀ।
ਹਾਂਜੀ,
ਕਰੀ ਚੱਲ ਸਾਈਡ।
ਆ ਲੈ ਬਾਈ।
ਲਿਆਓ ਜੀ। ਆਹ ਦੇਖੋ ਜੀ, ਪਿਛਾਂ ਨੂੰ ਹੋ ਜਾ ਵੀਰੇ ਮਾੜੇ ਜਿਹੇ।
ਪਿੱਛੇ ਥੋੜਾ ਜਿਹਾ, ਥੋੜਾ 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 ਪਿੱਛੇ ਹੋ ਜਾ।
ਖਾਲਾ ਖੁੱਲਾ ਖੁੱਲਾ, ਬੱਕਰੀਆਂ ਡਰਦੀਆਂ ਨੇ ਨਾ। ਹਾਂ,
ਲੈ ਵੀ ਕਹਾ ਆ ਗਈ ਜੈਡ ਬਲੈਕ ਆ।
ਜੈਡ ਬਲੈਕ ਜੀ, ਵਧੀਆ ਲਗੜੋਇਆਂ ਦੀ ਬੱਕਰੀ ਹੈ ਵੀ, ਜੈਡ ਬਲੈਕ, ਸਿੰਗੀ ਸੁੰਗੀ ਦੀ ਪੂਰੀ ਵਧੀਆ ਕੁਆਲਿਟੀ ਹੈ ਤੇ ਪਤਲੀ ਚਮੜੀ ਦੀ ਹੈ, ਬਰੀਕ ਝੱਗ ਵਰਗੀ ਚਮੜੀ, ਪੂਰੀ ਦੁੱਧ ਵਾਲੀ ਕੁਆਲਿਟੀ।
ਜਿੱਥੋਂ ਮਰਜ਼ੀ ਚੂੰਡੀ ਭਰ ਕੇ ਦੇਖ, ਬਿਲਕੁਲ ਬਰੀਕ ਹੈ, ਜਿੱਥੋਂ ਮਰਜ਼ੀ, ਜਿੱਥੋਂ ਮਰਜ਼ੀ ਲਾ।
ਹਾਂ ਜਮਾ ਜੀ, ਜਮਾ ਜਮਾ ਜਮਾ, ਰੇਸ਼ਮ ਵਰਗੇ ਵਾਲ ਪਏ ਨੇ।
ਮਾਸਾ ਦੇ ਲਓ ਜੀ, ਤੁਹਾਡਾ ਉਹਦੇ ਹੱਥ ਭਰ ਜਾਣਾ, ਲੈ ਬਾਲਾਂ ਨਾਲ ਲੈ।
ਊਂ ਤਾਂ ਇੱਕੋ ਹੀ ਕੁਆਲਿਟੀ ਹੈ, ਸਾਰੀਆਂ ਦੀ ਇੱਕੋ ਕੁਆਲਿਟੀ ਹੈ।
ਸਾਰੀਆਂ ਸਾਰੀਆਂ ਇੱਕੋ ਹੀ ਸ਼ਕਲ ਦੀਆਂ।
ਹਾਥੀ ਦੀਆਂ ਪੈੜਾਂ 'ਚ ਸਾਰੀਆਂ ਹੀ ਪੈੜਾਂ ਆਈਆਂ ਨੇ, ਆਪਾਂ ਨੂੰ ਜ਼ਿਆਦਾ ਦੁਬਾਰੇ ਕਹਿਣ ਦੀ ਵੀ ਲੋੜ ਨਹੀਂ, ਤੁਸੀਂ ਆਪੇ ਜਾਣੀ ਜਾਣੋ। ਦੁਬਾਰੇ ਦੁਬਾਰੇ ਕਹਿੰਦੇ ਵੀ ਆਪਾਂ ਚੰਗੇ ਨਹੀਂ ਲੱਗਦੇ। ਲੈ ਇਹਦੇ ਕੰਨ ਊਂ ਹੀ ਬੜੇ ਨੇ, ਉਹਦੇ ਨੂੰ ਵੀ ਟੱਪ ਗਏ। ਮੇਰਾ ਖਿਆਲ 18 ਇੰਚ ਦੇ ਹੋਣੇ ਜੀ, ਬਹੁਤ ਲੰਬੇ ਹੈ ਜੀ।
ਹਾਂਜੀ, ਉਹ ਤਾਂ ਚਲੋ ਜੀ ਉਹ ਤਾਂ ਅਸੀਂ ਮੂੰਹ ਕੀ ਕਹਿਣਾ, ਉਹ ਤਾਂ ਦੇਖਣ ਵਾਲੇ ਨੇ ਦੇਖ ਲੈਣੀ ਆ।
18 ਇੰਚ ਕੰਨ ਨੇ ਜੀ ਇਹਦੇ ਪੱਠ ਦੇ, ਜੈਡ ਬਲੈਕ ਕਾਲੀ ਹੈ ਜਮਾ। ਲੈ ਸੋਹਣੀ ਪੂਰੀ, ਦੰਦ ਵੀ ਇਹ ਨਵੀਂ ਹੈ ਜੀ ਜਮਾ, 8 ਦੰਦ ਫਰੈਸ਼, ਪੂਰੀ ਵਧੀਆ। ਆ ਲਿਓ ਜੀ ਦੋਏ ਭੈਣਾਂ।
ਇਹ ਦੋਨੇ ਭੈਣਾਂ ਨੇ।
ਹਾਂ ਜੀ, ਭੈਣਾਂ ਹੀ ਨੇ ਦੋਏ।
ਭੈਣਾਂ ਨੇ ਭੈਣਾਂ।
ਹਾਂ ਜੀ, ਭੈਣਾਂ ਮੈਂ ਬਿਨਾਂ।
ਹਾਂ, ਉਹ ਭੈਣਾਂ।
ਹਾਂ, ਬਹੁਤ ਵਧੀਆ ਬੱਚੀਆਂ ਨੇ ਹਜੇ, ਮੇਰਾ ਖਿਆਲ ਖੀਰੀਆਂ ਹੀ ਹੋਣੀਆਂ। ਫੜਿਓ ਜੀ,
ਲਓ ਲਓ, ਉਹ ਤੁਸੀਂ ਦੂਸਰੀ ਫੜ ਲਓ।
ਦੋ ਦੰਦ ਹੋ ਗਈਆਂ, ਦੋ ਦੋ ਦੰਦ ਛੇਲੀਆਂ। ਹਾਂ ਜੀ, ਦੋ ਦੋ ਦੰਦ ਹੋ ਗਈਆਂ ਛੇਲੀਆਂ। ਫੜਿਓ ਜੀ, ਇੱਕੋ ਹੀ ਨਕਸ਼ੇ ਦੀਆਂ ਨੇ, ਇੱਕੋ ਹੀ ਡਿਜ਼ਾਈਨ ਦੇ ਕੰਨ ਨੇ ਕਬੂਤਰੀ ਵਾਂਗੂ, ਤੇ ਨੱਕਾਂ ਤੇ ਵੀ ਡੱਬ ਇਹਨਾਂ ਦੇ।
ਹਾਂ, ਇਹ ਤੋਂ ਬੜਾ, ਇਹ ਤੋਂ ਆ ਜਾ, ਕੋਈ ਗਰਮੀ ਮੈਨੂੰ ਵੀ ਬਹੁਤ ਲੱਗਦੀ ਹੈ, ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ ਜਾ।
ਦੋਏ ਜਮੀ ਇੱਕ ਨਕਸ਼ੇ ਦੀਆਂ ਘੜੀਆਂ ਪਈਆਂ ਨੇ ਨੂਰੀ ਨਸਲ ਚੋਂ, ਜਿਵੇਂ ਨੂਰੀ ਨਸਲ ਦੀ ਕਬੂਤਰੀ ਹੁੰਦੀ ਹੈ।
ਹਾਂਜੀ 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 ਹਾਂਜੀ
ਇਹ ਵੀ ਅੱਡੋ ਅੱਡੀ ਨਸਲਾਂ ਬਣਦੀਆਂ ਨੇ, ਚੀਜ਼ ਇੱਕੋ ਹੀ ਹੈ ਤੇ ਰੰਗ ਅੱਡ ਲੈ ਗਈ ਇਹਨਾਂ ਦੀ ਮਾਂ।
ਹਾਂਜੀ।
ਬੱਕਰੇ ਦੀਆਂ ਵੀ ਇਸੇ ਦੀਆਂ ਨੇ ਇਹ, ਹੈ ਜੀ, ਸਾਰੀ ਕੁਆਲਿਟੀ।
ਹਾਂਜੀ ਹਾਂਜੀ, ਇਸੇ ਦੀਆਂ ਨੇ,
ਰਾਣੇ,
ਅੱਛਾ, ਉਹ
ਉਹ ਘਰੇ ਆ।
ਉਹ ਲੋਹੀ ਲੈਣ, ਲੋਹੀ ਵੱਡੀ, ਵੱਡੀ ਲੋਹੀ,
ਬੱਕਰਾ ਅੱਡ ਹੈ, ਉਹ ਬੱਕਰਾ ਕਹਿੰਦਾ ਮਰ ਗਿਆ, ਇਹ ਉਹਦੀਆਂ ਨੇ। ਵਾਹ ਬਈ ਵਾਹ, ਮੋੜ ਦੋ ਜੀ,
ਉਹ ਲੋਹੀ ਲੈ ਵੱਡੀ ਦੋ।
ਰਾਣੇ, ਵੱਡੀ ਲੋਹੀ ਲੈ ਕੇ ਆਈ।
ਲੈ ਬਈ ਵੱਡੀ ਬੱਕਰੀ ਆ ਜਾ ਪੁੱਤ। ਪੂਰੇ ਦੰਦੀ ਹੋ ਗਈ ਜੀ ਇਹ ਵੀ, ਲਾਲ ਵਿੱਚ ਡੱਬ ਨੇ ਜੀ ਇਹਦੇ ਕੋਈ ਕੋਈ, ਤੇ ਚਿੱਟੇ ਰੰਗ ਦੀ ਪੱਠ ਹੈ, ਪੂਰੀ ਵਧੀਆ ਅੰਬਰਸਰੀ ਬਰੀਡ।
ਇਹ ਮਾਂ ਤੇ ਬਾਗੀ, ਕੋਈ ਧੀ ਤੇ ਬਾਗੀ, ਰੰਗ ਤਾਂ ਬਦਲੇ ਜਾਂਦਾ ਹੈ।
ਹਾਂਜੀ ਹਾਂਜੀ।
ਹਾਂ, ਇੱਕ ਰੰਗ ਤਾਂ ਕਿਸੇ ਲਵੇ ਵੀ ਨਹੀਂ ਹੁੰਦਾ, ਤੁਸੀਂ ਜਾਣਦੇ ਹੋ। ਇੱਕ ਰੰਗ ਬੰਦਿਆਂ ਦਾ ਵੀ ਨਹੀਂ ਹੁੰਦਾ।
ਇਹਦੇ ਨਾਲ ਦੀ ਕਾਲੀ ਲਿਆਈ।
ਹਾਂ ਜੀ,
ਇਹਦੇ ਨਾਲ ਦੀ ਕਾਲੀ ਲੈ ਕੇ ਜੀ, ਇਹਦੇ ਨਾਲ ਦੀ
ਕਾਲੀ ਲਿਆਈ, ਵੱਡੀ ਕਾਲੀ।
ਆ ਜਾ ਪੁੱਤ।
ਵੱਡੀ ਕਾਲੀ।
ਪਿੱਛੇ ਰਹਿ ਥੋੜਾ ਜਿਹਾ ਅੱਗੇ।
ਥੋੜ੍ਹਾ ਫਿਰ ਜ਼ਿਆਦਾ ਫਿਰ ਪਿੱਛੋਂ
ਹਾਂ ਜੀ, ਲਓ।
ਮਾੜਾ ਬਾਈ, ਪਿੱਛੇ ਨੂੰ ਹੋਰ ਹੋ ਜਾ, ਹੋਰ ਇੱਥੇ ਪਿੱਛੇ ਨੂੰ, ਉਹ ਫਿਰ ਕੈਮਰਾ ਦੂਰ ਹੁੰਦਾ।
ਲਓ ਜੀ, ਇਹ ਲਓ ਜੀ, ਪੱਕੀ ਲੋਹੀ। ਦੇਖੋ ਜੀ, ਕੰਨ ਕਿੱਡਾ ਕਿੱਡਾ ਬੱਕਰੀ ਦਾ।
ਇੱਥੇ ਕਾ
ਆਲਾ ਕਹਿੰਦਾ ਸਾਨੂੰ ਕੰਨਾਂ ਵਾਲੀ ਚਾਹੀਦੀ ਆ। ਇਹਦੀ ਕੀਮਤ ਕੀ ਹੈ ਬਾਈ?
ਕੀਮਤ ਬਾਈ ਕੋਈ ਨਹੀਂ, ਵੇਚਣੀ ਨਹੀਂ।
ਵੇਚਣੀ ਨਹੀਂ?
ਇਹ ਵੱਡੀ ਕਾਲੀ ਉਹਦੇ ਨਾਲ ਦੀ।
ਅੱਛਾ, ਵੇਚਣੀ ਹੋਣੀ। ਜੇ ਵੇਚਣੀ ਹੈ ਭਾਈ ਦੇਖ, ਬਕਿਆ ਵੀ ਦਿੰਨਾ,
ਨਹੀਂ ਨਹੀਂ ਬਾਈ।
ਚੱਲਦੇ ਚ ਲੈਬ ਕਰ ਦਾਂਗੇ ਸੌਦਾ।
ਨਹੀਂ ਨਹੀਂ ਬਾਈ।
ਨਾ ਗਾਹਕ ਤਾਂ ਮਿਲੇ ਹੈਗਾ ਹੈਂ।
ਨਹੀਂ ਨਹੀਂ ਬਾਈ।
ਇਹ ਕਹਿੰਦਾ ਜੀ ਵੇਚਣੀ ਨਹੀਂ।
ਇਹਨਾਂ ਦਾ 90,000 ਰੁਪਇਆ।
ਇੱਕ ਮਿੰਟ ਖੜੀ ਰਹਿੰਦੇ। ਇਹਦਾ ਮੰਨ ਲਾ ਕੋਈ ਨਾ ਝੋਲਾ ਖੋਲ ਕੇ ਦਿਖਾਓ, ਫਿਰ ਤੈਨੂੰ ਪਤਾ ਵੀ ਉਹ ਅਗਲੇ ਤੈਨੂੰ ਵੀ ਉਲਾਂਭਾ ਦਿੰਦੇ ਆ ਤੇ ਸਾਨੂੰ ਵੀ ਦਿੰਦੇ ਆ।
ਹਾਂ ਹਾਂ,
ਇਹ ਦਿਖਾ ਲਓ ਝੋਲਾ ਖੋਲ ਕੇ ਮਾੜਾ ਜਿਹਾ ਉਧਰੋਂ।
ਨਹੀਂ ਕਈ ਵਾਰੀ ਅਸੀਂ ਐ ਨਹੀਂ ਦਿਖਾਉਂਦੇ, ਅਗਲਾ ਕਹਿੰਦਾ ਮੈਂ ਵੇਚਣੀ ਨਹੀਂ।
ਤੇ ਉਹ ਫਿਰ ਉਹ ਚਾਚਾ ਅਸ਼ਰਫ ਵੀ ਬੋਲਦਾ ਨਾ ਪਿੱਛੋਂ ਉਧਰੋਂ, ਉਹ ਕਹਿੰਦਾ ਵੀ ਦਿਖਾ ਲਿਆ ਕੋਈ ਲਾਜ਼ਮੀ ਜਾ ਕੇ।
ਹਾਂ, ਅਸਲ ਵਿੱਚ ਪੱਕਾ ਮਹਿਰਮ ਹੈ ਜੀ, ਉਹ ਪਾਕਿਸਤਾਨ ਵਾਲਾ ਸਾਨੂੰ ਕਹਿੰਦਾ ਵੀ ਰਾਜੂ ਥੋੜਾ ਜਿਹਾ ਦੇਖ ਕੇ ਕੰਮ ਕਰਿਆ ਕਰੋ।
ਆ ਝੋਲਾ ਖੋਲ ਕੇ ਦਿਖਾ ਲਓ, ਦਿਖਾ ਲਓ। ਉਹ ਕਹਿੰਦਾ ਝੋਲਾ ਖੋਲ ਕੇ ਦਿਖਾ ਲਿਆ ਕਰੋ, ਮੈਨੂੰ ਵੀ ਬਕਾਇਦਾ ਫੋਨ ਕਰਦੇ, ਉਹ ਕਹਿੰਦਾ ਮੰਗੇ ਮੇਰਾ।
ਉਹਨੂੰ ਅਸੀਂ ਉਸਤਾਦ ਮੰਨਦੇ ਹਾਂ,
ਹਾਂ, ਉਹ ਸਪੈਸ਼ਲ ਬਾਹਰ ਫੋਨ ਇਹ ਕਰਦੇ ਰਹੇ।
ਮੇਰੇ ਨਾਲ ਵੀ ਗੱਲਬਾਤ ਹੁੰਦੀ ਹੈ ਉਹ, ਕਿਉਂ ਅਸੀਂ ਡਰਦੇ ਨਹੀਂ।
ਇੱਕ ਮਿੰਟ,
ਝੋਲਾ ਖੋਲ੍ਹਦੇ, ਅਗਲਾ ਕਹਿੰਦਾ ਯਾਰ ਮੈਂ ਕਿਹੜਾ ਵੇਚਣੀ।
ਨਾ ਨਾ ਨਾ, ਇੱਥੇ ਕੋਈ ਇਤਰਾਜ਼ ਨਹੀਂ, ਦੁਆਬੇ ਵਾਲੇ ਨਾ ਕਹਿਣਗੇ, ਬਾਕੀ ਜਿਹੜਾ ਮਰਜ਼ੀ ਕਵੇ, ਦਿਨ ਖੋਲੋ ਰਾਤ ਖੋਲੋ।
ਸਾਡੇ ਨੇ ਬਾਈ।
ਬਣਾਇਓ ਕੈਮਰਾ ਮਾਰਿਓ ਬਾਈ। ਇਹ ਆ ਦੇਖੋ ਜੀ ਦਾ ਥਣ ਚੱਡਾ ਝੱਗ ਵਰਗਾ, ਰੂੰ ਵਰਗਾ।
ਇਹ ਇਸ ਟਾਈਮ ਚੋ ਕੇ ਤਾਂ ਦਰਬਾਰ ਤੇ ਚੜਾ ਕੇ ਆਏ ਆ।
ਹਾਂ, ਤੇ ਪੂਣੀ ਵਰਗੀ ਧਾਰ ਹੈ, ਬਹੁਤ ਵਧੀਆ, ਮੱਕੀ ਦੇ ਦਾਣੇ ਜੀ।
ਹਾਂਜੀ, ਆ ਫੜੀ ਬਾਈ ਸੋਟੀ, ਇੱਕ ਮਿੰਟ, ਇੱਕ ਮਿੰਟ। ਦੂਜਾ ਬਾਈ ਇਹ ਆ ਜੀ, ਇਹਦੇ ਇਹਨਾਂ ਥਣਾਂ ਦੀਆਂ ਜੀ, ਇਹ ਦੁਆਬੇ ਦੀਆਂ ਬੱਕਰੀਆਂ, ਇਹ ਜ਼ਿਲ੍ਹਾ ਨਵਾਂ ਸ਼ਹਿਰ ਤੇ ਆਪਣੇ ਭਾਣਜੇ ਗੋਪੀ ਦੀਆਂ ਬੱਕਰੀਆਂ। ਤੇ ਚਾਚਾ ਅਸ਼ਰਫ ਜੀ, ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਤੁਹਾਡੇ ਕਹਿਣ ਤੇ ਅਸੀਂ ਇਹ ਥਣ ਚੱਡਾ ਦਿਖਾ ਰਹੇ ਹਾਂ ਬੱਕਰੀ ਦਾ।
ਹਾਂਜੀ ਹਾਂਜੀ, ਕਿਉਂਕਿ ਡਰਦਾ ਰਾਜੂ ਬਾਈ ਤਾਂ ਕਹਿੰਦੇ ਖੋਲਦਾ ਨਹੀਂ, ਅਗਲਾ ਕਹਿੰਦਾ ਪਤਾ ਨਹੀਂ ਕੀ।
ਠੀਕ ਹੈ ਜੀ, ਰੂਮ ਵਰਗੇ ਚੱਡੇ ਆ ਕੋਈ। ਨਹੀਂ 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 ਨਹੀਂ, ਸਾਡੇ ਦੁਆਬੇ ਦਾ ਬੰਦਾ ਤੁਹਾਨੂੰ ਕੋਈ ਨਾ ਕਹੂਗਾ, ਜ਼ਿਲ੍ਹੇ ਜਲੰਧਰ ਦਾ, ਇਹ ਕਪੂਰਥਲਾ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਜਿਹੜਾ ਮਰਜ਼ੀ ਬੰਦਾ ਕੋਈ ਖੋਲ ਸਕਦਾ ਜਦ ਮਰਜ਼ੀ ਝੋਲਾ, ਦਿਨ ਖੋਲੋ ਰਾਤ ਕੋ, ਸਾਡੇ ਵੱਲੋਂ ਕੋਈ ਇਨਕਾਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਝੋਲਿਆਂ ਕਿਸੇ ਨੂੰ ਕਰਨ ਜਾਂ ਕਿਸੇ ਨੂੰ ਦਿਖਾ ਲਿਆ ਕੱਖ ਨਾ। ਇਹ ਆ ਜੀ ਚਾਚਾ ਅਸ਼ਰਫ ਜੀ, ਅਲੀ ਗੋਡ ਬਹਾਦਰ ਫਾਰਮ ਤੇ ਚਿਰਾਗ ਗੋਡ ਫਾਰਮ ਤੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹਨਾਂ ਤੁਹਾਡੇ ਕਹਿਣ ਤੇ ਅਸੀਂ ਇਹ ਝੋਲੇ ਖੋਲ ਕੇ ਦਿਖਾ ਰਹੇ ਹਾਂ।
ਠੀਕ ਹੈ ਜੀ।
ਇਹ ਥਣ ਜਿਹੜੇ ਬੱਕਰੀਆਂ ਹੈਗੀ 8 ਦੰਦ ਆ ਇਹ, ਤੇ ਆ ਜੀ ਥਣ ਚੱਡਾ, ਕੋਈ ਦੁੱਧ ਨਹੀਂ ਛੱਡਿਆ, ਮਾਸ ਇਹਨਾਂ ਵਿੱਚ ਕੋਈ ਮਾਸ ਨਹੀਂ, ਬਿਲਕੁਲ ਰੂੰ ਦੇ ਚੱਡੇ ਦੀਆਂ ਜੀ ਆ।
ਤੇ ਹੁਣ ਚੋ ਕੇ ਇਹ ਬੱਕਰੀਆਂ ਦਾ ਕੋਈ ਕਰੜੀ ਲਿਓਟੀ ਨਹੀਂ,
ਹਾਂਜੀ, ਇਹ ਦੇਖੋ ਜੀ, ਕੋਈ ਇਹਦੇ ਵਿੱਚ ਕਈ ਬੰਦਾ ਕੋਈ ਕਹਿੰਦਾ ਕੋਈ ਨੁਕਸ ਹੋ ਜਾਂ ਕੋਈ ਥਣ ਛੱਡਿਆ ਜਾਂ ਕੋਈ ਟੀਕਾ ਲਾਇਆ, ਇਹ ਰੂੰ ਚੱਡੇ ਦੀਆਂ ਬੱਕਰੀਆਂ ਜਾਂ ਦੇਖੋ ਪਤਲੀ ਚਮੜੀ ਦੀਆਂ, ਉੱਪਰੋਂ ਫੜੋ ਤੇ ਚਾਹੇ ਇੱਥੋਂ ਫੜੋ। ਲਓ ਜੀ।
ਜਿਹੜੀ ਚੋ ਕੇ ਮਾੜੀ ਜਿਹੀ ਲਿਓਟੀ ਹੋ ਜਾ ਦੁੱਧ ਉਹੀ ਬੱਕਰੀ ਦੇਊਗੀ, ਰੂੰ ਵਾਂਗੂ ਝੜ ਜੇ।
ਹਾਂਜੀ, ਕਿਉਂ ਇੱਦਾਂ ਫਿਰ ਇਨਕਾਰ ਕਰਦੇ ਬੋਲਦੇ ਨਾਲੇ ਪਿੱਛੋਂ ਵੀ ਵਾਲੇ ਕਹਿੰਦੇ ਵੀ ਥਣ ਚੱਡਾ ਖੋਲ ਕੇ ਦਿਖਾ ਲਿਆ ਕਰੋ, ਤੁਹਾਨੂੰ ਕਿਸੇ ਨੂੰ ਕੀ ਪਤਾ ਵੀ ਝੋਲੇ ਲੱਗੇ ਚ ਕੀ ਥੱਲੇ ਇਹਨਾਂ ਦੇ।
ਕਿਉਂ ਜੀ? ਛੱਡ ਦੇ। ਹਾਂ ਜੀ, ਹਾਂਜੀ, ਆ ਜਾ ਰਾਜੂ, ਲਿਆਓ ਜੀ, ਲਿਆਓ ਜੀ।
ਹਾਂ,
ਇਹ ਬੱਕਰੀ ਹੈ ਜੀ ਗੱਭਣ।
ਇਹ ਸਿੱਧੀ ਕਰੋ ਮਾੜੀ ਜਿਹੀ ਤਾਂ ਇਸ ਤਰ੍ਹਾਂ ਇਹ।
ਲਓ ਜੀ ਲਓ, ਇਹ ਬੱਕਰੀ ਹੈ ਜੀ ਗੱਭਣ ਹਜੇ 2-2.5 ਮਹੀਨਿਆਂ ਦੀ।
ਹਾਂਜੀ ਹਾਂਜੀ,
ਤੇ ਬੱਕਰੀ ਲੰਬੀ ਦੇਖੋ, ਕੰਨ ਦੇਖੋ ਇਹਦੇ ਵੀ ਉਦੋਂ ਵੱਧ ਕੇ ਨੇ।
ਬਸ ਇਹ ਇੱਕੋ ਹੀ ਬੱਕਰੇ ਦੀਆਂ ਜੀ, ਉਹ ਵੀ ਤੇ ਇਹ ਵੀ।
ਇੱਕੋ ਹੀ ਬੱਕਰੇ ਦੀਆਂ ਧੀਆਂ ਨੇ, ਇੱਕੋ ਹੀ ਖੂਨ ਹੈ ਇਹਨਾਂ ਦਾ, ਇੱਕੋ ਹੀ ਖੂਨ ਚੋਂ ਚੱਲੀਆਂ ਹੋਈਆਂ ਨੇ।
ਹਾਂਜੀ,
ਇਹ ਵੀ ਉਸੇ ਦੇ ਡਿਜ਼ਾਈਨ ਦੀ ਜਿਹੜੀ ਲੋਹੀ ਗਈ ਹੈ, ਓਡਾ ਹੀ ਵਿੱਡ ਹੈ, ਓਡਾ ਹੀ ਵਿੱਡ ਹੈ, ਓਡੀ ਕਾਠੀ, ਉਹੀ ਡਿਜ਼ਾਈਨ, ਓਨਾ ਹੀ ਥਣ ਇਹਦਾ ਲੰਬਾ ਹੈ।
ਹਾਂਜੀ, ਉਹ ਉਸੇ ਚਮੜੀ ਦੀਆਂ, ਉਸੇ ਚਮੜੀ ਦੀ, ਬਿਲਕੁਲ ਬਰੀਕ ਚਮੜੀ ਦੀਆਂ।
ਇਹ ਆਹ ਦੇਖ ਸਕਦੇ ਹੋ ਜੀ, ਉਵੇਂ ਜਿਵੇਂ ਇਹਦੀ ਝੱਗ ਜਿਉਂ ਦੇਖੋ ਜੀ ਮੰਗਾ ਜੀ, ਝੱਗ ਜਿਉਂ ਲਿਓਟੀ ਪਈ ਹੈ, ਜਮੀ ਰੂੰ ਵਰਗੀ।
ਹਾਂਜੀ, ਦੇਖੋ, ਹਾਂਜੀ ਹਾਂਜੀ, ਬਸ
ਇਹ ਆਹ ਦੇਖ ਲਓ ਵੀਰੇ,
ਕੋਈ ਮਾਸ ਖੋਰੀ ਨਹੀਂ, ਬਿਲਕੁਲ ਥਣ ਚੱਡ ਸਾਫ ਚੱਡ।
ਕੋਈ ਜਮੀ ਵੀ ਕਰੜੀ ਚੱਡੀ ਨਹੀਂ ਹੈਗੀ ਬੱਕਰੀ ਦੀ। ਪੈਰ ਐ ਚੌੜੇ ਕਰਕੇ ਖੜ ਗਈ ਬੱਕਰੀ, ਜਮੀ ਐਰ ਨਹੀਂ ਮੰਨਦੀ।
ਹਾਂਜੀ ਹਾਂਜੀ,
ਜਿਹੜੀ ਦੇ ਨੁਕਸ ਹੋਊਗਾ ਉਹ ਲੱਤ ਚੱਕੂਗੀ ਤਾਂ, ਹਾਂਜੀ ਲੱਤ ਚੱਕੂਗੀ। ਤੇ ਇਹੀ ਗੱਲਾਂ ਤੁਹਾਨੂੰ ਅਸੀਂ ਸਿਖਾਉਂਦੇ ਆ, ਇਹੀ ਖੂਬੀਆਂ ਦੱਸਾਂਗੇ। ਜੇ ਕੋਈ ਚਲੋ ਮਾੜੀ ਮੋਟੀ ਸਾਤੋਂ ਵੀ ਗਲਤੀ ਹੋ ਜਾਂਦੀ ਹੈ ਭਾਈ ਤਾਂ ਮਾਫ ਵੀ ਕਰਨਾ ਵੀਰ, ਐਡੇ ਕਲਾਕਾਰ ਵੀ ਹੈ ਨਹੀਂ ਅਸੀਂ।
ਨਾ ਹੋ ਜਾਂਦੀ, ਬੜਬੜਾਂ ਤੋਂ ਹੋ ਜਾਂਦੀ ਬਾਈ। ਹਾਂਜੀ ਹਾਂਜੀ
ਹਾਂਜੀ, ਇੱਕ ਬੱਕਰੀ ਲਿਆਓ ਬੜੀ ਸਾਰੀ, ਬਸ ਐਂਡ ਕਰਾਂਗੇ ਆ ਪੱਠ ਦਾ। ਹਾਂ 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 ਹਾਂ। ਇਹ ਦੇਖੋ ਜੀ, ਕੋਈ ਕੋਈ ਜੰਮਦੀ ਹੈ ਘਰਾਂ 'ਚ,
ਹਾਂਜੀ,
ਬੱਕਰੀ ਉਸੇ ਬੱਕਰੇ ਦੀ ਹੈ, ਉਨੀ ਬੱਕਰੀਆਂ ਦੀ ਧੀ ਹੈ।
ਉਹਨਾਂ ਦੀ।
ਇਹ ਕੋਈ ਨਕਸ਼ਾ ਹੀ ਬਸ ਪਤਾ ਨਹੀਂ ਕਿੱਧਰ ਦੀ ਕਿੱਧਰ ਵਗ ਜੇ ਬੰਦੇ ਚੋਂ। ਇਹਦਾ ਉੱਚਾ ਮੱਥਾ ਹੈ, ਪੂਰਾ ਵਧੀਆ ਚੌੜਾ ਮੱਥਾ, ਤੇ ਕੰਨ ਵੀ ਪੂਰਾ ਲੰਬਾ, ਉਹਨਾਂ ਬੱਕਰੀਆਂ ਨੂੰ ਵੀ ਡਬਲ ਦੇਖ ਸਕਦੇ ਹੋ।
ਹਾਂਜੀ ਹਾਂਜੀ,
ਇਹ ਆ ਦੇਖੋ, ਤੇ ਦੰਦ ਦਿਖਾਉਣੇ ਆ ਤੁਹਾਨੂੰ, ਚਾਰ ਦੰਦ ਹੈ। ਤੇ ਹਜੇ ਬੱਕਰੀ ਇਹ ਮੇਰਾ ਖਿਆਲ ਗੱਭਣ ਹੋਈ ਨਹੀਂ ਜੀ, ਹਜੇ ਫੰਡਰ ਹੈ, ਸਹੀ ਦੁੱਧ ਉਤਰੇ ਹੀ ਇਹ, ਜਿਵੇਂ ਮੈਂ ਪਹਿਲਾਂ ਕਿਹਾ ਸੀ ਸਹੀ ਬੱਕਰੀਆਂ ਦੁੱਧ ਦਿੰਦੀਆਂ ਨੇ।
ਨਾ ਨਾ, ਫੰਡਰ ਹੀ ਹੈ ਜੀ। ਹਾਂਜੀ ਹਾਂਜੀ,
ਫੰਡਰ ਪੱਠ ਹੈ ਤੇ ਸਹੀ ਦੁੱਧ ਉਤਰੇ, ਪੂਰੀ ਜੜ ਦੀ ਬੱਕਰੀ ਦੀ ਬੱਕਰੀ ਹੈ। ਚਮੜੀ ਇਹਦੀ ਵੀ ਰੂੰ ਵਰਗੀ ਉਹ ਹੈ, ਤੇ ਕਿਸੇ ਵੀ ਗੱਲੋਂ ਘਾਟ ਨਹੀਂ ਪੰਜਾਬ ਦੀਆਂ ਬੱਕਰੀਆਂ, ਦੁਆਬੇ ਦੀਆਂ ਬੱਕਰੀਆਂ।
ਨਹੀਂ, ਸਾਰਿਆਂ ਕੋਲ ਰੱਖੀਆਂ ਆਪਣੇ, ਇਕੱਲੇ ਦੁਆਬੇ ਸਾਰਿਆਂ ਕੋਲ ਹੀ ਆ, ਸਾਰਿਆਂ ਕੋਲ ਚੰਗੀਆਂ ਰੱਖੀਆਂ ਬਸ, ਸਾਰਿਆਂ ਕੋਲ ਚੰਗੀਆਂ ਹੀ।
ਹਾਂ, ਸਭ ਲਵੇ, ਕਿਸੇ ਲਵੇ ਵੀ ਮਾੜੀ ਬੱਕਰੀ ਨਹੀਂ। ਇਹ ਆ ਜਿਹੜੀ ਵੀਰ ਨੇ ਜਿਹੜੇ ਪਾਲੀ, ਇੱਕ ਦੂਜੇ ਤੋਂ ਚੜ੍ਹਦੀ ਰੱਖਦਾ ਵੀ ਮੈਂ ਨਾ ਮਾੜਾ ਕਹਾਵਾਂ, ਮੈਂ ਨਾ ਮਾੜਾ ਕਹਾਵਾਂ, ਐਂ ਕਰਕੇ ਜੀ ਇਹ ਹੋਏ ਜਾਂਦਾ।
ਹਾਂਜੀ ਹਾਂਜੀ
ਫਿਰ ਸਭ ਨੂੰ ਰੀਸ ਨੂੰ ਰੀਸ ਲੱਗਦੀ ਹੈ।
ਹਾਂਜੀ ਹਾਂਜੀ
ਜੇ ਰੀਸ ਲੱਗੂ ਤਾਂ ਅਸੀਂ ਸੇਵਾ ਕਰਾਂਗੇ, ਨਹੀਂ ਕਰਦੇ ਹੀ ਨਹੀਂ।
ਹਾਂਜੀ।
ਹਾਂ, ਸ਼ੌਂਕ ਵੱਧਦਾ ਹੈ, ਦਿਲਾਂ ਦਾ ਪਿਆਰ ਵੱਧਦਾ ਹੈ।
ਤੇ ਬਾਕੀ ਬਾਈ ਆਪਾਂ ਗੱਲ ਕਰੀ ਰਾਜੂ, ਇੱਕ ਬੱਕਰੀ ਵਾਰ ਹੋ ਗਈ ਆ।
ਹਾਂਜੀ ਹਾਂਜੀ,
ਇਹ ਬਾਈ ਆਪਣੇ ਆਏ ਆ ਜੀ ਬਿਆਸ ਪਿੰਡ ਤੋਂ, ਜਲੰਧਰ ਤੋਂ।
ਅੱਛਾ ਜੀ,
ਤੇ ਬਾਕੀ ਬਾਈ ਤੁਹਾਡੇ ਕੈਮਰੇ ਥਰੂ, ਹਾਂਜੀ, ਬਾਕੀ ਬਾਈ ਤੁਹਾਡੇ ਆਪਾਂ ਕੈਮਰੇ ਥਰੂ ਦੱਸ ਦਈਏ, ਪਾਕਿਸਤਾਨ ਦੇ ਵਿੱਚ ਬਾਬਾ ਮਹਿੰਗਾ ਜਿਹੜਾ ਬੈਠੇ, ਉਹਨਾਂ ਦੇ ਵੀ ਰਿਸ਼ਤੇਦਾਰ ਆ ਇਹ, ਔਰ ਜਿਹੜੇ 78 ਜਵੱਦੀ ਵਾਲੇ ਆ ਉਹਨਾਂ ਦੇ ਵੀ ਰਿਸ਼ਤੇਦਾਰ ਆ, ਤੇ ਛੋਟਾ 78 ਜਿਹੜਾ ਸਤਿਆਣਾ ਰੋਡ ਤੇ ਤਹਿਸੀਲ ਜੜ੍ਹਾਂਵਾਲਾ ਜ਼ਿਲ੍ਹਾ ਫੈਸਲਾਬਾਦ, ਇਹ ਉਹਨਾਂ ਦੇ ਵੀ ਰਿਸ਼ਤੇਦਾਰ ਆ।
ਇਹਨਾਂ ਨੂੰ ਜੀ ਆਇਆਂ ਨੂੰ ਜੀ।
ਇਹ ਜਿਹੜਾ ਬੂਟਾ ਹੈਗਾ ਜੀ ਆਪਣੇ ਮਜਾਰੀ ਬੰਗਿਆਂ ਦੇ ਵਿੱਚ, ਇੰਡੀਆ ਦੇ ਵਿੱਚ, ਤੇ ਆਪਣੇ ਕਿਹੜਾ ਪਿੰਡ ਸੀ, ਲੱਖ ਪ੍ਰਸਾਨੀ, ਲੱਖ ਪ੍ਰਸਾਨੀ ਦੇ ਜੀ ਉਹ ਬੰਦੇ ਆ, ਉਹ ਇਹਨਾਂ ਦੇ ਰਿਸ਼ਤੇਦਾਰ ਆ।
ਹਾਂਜੀ ਹਾਂਜੀ,
ਤੇ ਜਾਨੀ ਭਾ ਦਾ ਪਿੰਡ ਹੈਗਾ ਜੀ ਘੁੜਕਾ, ਇਹ ਉਹਨਾਂ ਦੇ ਰਿਸ਼ਤੇਦਾਰ ਆ।
ਜਾਂ ਕੰਨ ਆਪਣੀ
ਬਾਬੇ ਮਹਿੰਗੇ ਦੇ ਵੀ ਰਿਸ਼ਤੇਦਾਰ ਆ ਇਹ, ਪਾਕਿਸਤਾਨ ਜਿਹੜਾ ਬਾਬਾ ਮਹਿੰਗਾ, ਉਹਨਾਂ ਦੇ ਵੀ ਰਿਸ਼ਤੇਦਾਰ ਆ।
ਦੁਆ ਸਲਾਮ ਸਾਡੀ ਜੀ ਬਾਬੇ ਮਹਿੰਗੇ ਨੂੰ।
ਜਿਹੜੀ ਮਸ਼ਹੂਰ ਮਹਾਨ ਹਸਤੀ ਹੈ ਪਾਕਿਸਤਾਨ ਦੀ ਬਾਬਾ ਮਹਿੰਗਾ, ਜਿਹਨੇ ਪਾਕਿਸਤਾਨ ਵੀ ਘੁਮਾਇਆ ਤਾਂ ਇੰਡੀਆ ਦੇ ਵੀ ਮਤਲਬ ਝੂਮਣ ਲਾਏ ਹੋਏ ਆ।
ਹਾਂਜੀ ਹਾਂਜੀ,
ਗੱਲਾਂ ਵਿੱਚ ਨਹੀਂ, ਬੱਕਰੀਆਂ ਵਿੱਚ ਵੀ, ਤੇ ਉਹਨੂੰ ਪਿੱਛਾ ਵੀ ਯਾਦ ਹੈ। ਆਪਾਂ ਇੰਡੀਆ ਦੇ ਵਿੱਚ ਜਿਹੜਾ ਚੂਹੜ ਅਮਲੀ ਸੀ, ਉਹਦਾ ਬਾਪ ਦਾ ਨਾਮ ਸੀ ਚੂਹੜ ਅਮਲੀ, ਉਹ ਇਹਨਾਂ ਦਾ ਰਿਸ਼ਤੇਦਾਰ ਸੀ ਜੀ। ਇਹ ਗੁੱਜਰ ਬਰਾਦਰੀ, ਇਹ ਉਹਨਾਂ ਦੇ ਬੰਦੇ ਆ ਜੀ ਇਹ।
ਠੀਕ ਹੈ।
ਤੇ ਚਲੋ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਾਈ ਦਾ, ਬਾਬਿਆਂ ਕਰਕੇ ਸਾਰੇ ਤਾਂ ਆਏ ਆ ਬਾਬਿਆਂ ਕਰਕੇ। ਤੇ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਰੂਹਾਂ ਜਿਹੜੀਆਂ ਵਿਛੜੀਆਂ, ਪਰਮਾਤਮਾ ਅੱਲਾਹ ਤਾਲਾ ਉਹਨਾਂ ਨੂੰ ਜੰਨਤ ਨਸੀਬ ਕਰੇ ਔਰ ਅੱਲਾਹ ਤਾਲਾ ਅਗਲੇ ਸਾਲ ਵੀ ਸਾਰਿਆਂ ਨੂੰ ਮੇਲ ਮਿਲਾਪ ਸਭ ਦਾ ਕਰਾਵੇ। ਤੇ ਇਹ ਬਾਈ ਸਪੈਸ਼ਲ ਤੌਰ ਤੇ ਮਤਲਬ ਮੈਨੂੰ ਵੀ ਮਿਲਣ ਇੱਥੇ ਆਏ ਆ ਤੇ ਮੇਲਾ ਵੀ ਦੇਖਣ ਆਏ ਆ। ਤੇ ਜਿੰਨੇ ਪਾਕਿਸਤਾਨ ਸੱਜਣ ਮਿੱਤਰ ਇਸ ਵੀਡੀਓ ਦੇਖਦੇ ਪੂਰਾ ਵਰਲਡ, ਤੇ ਅਸੀਂ ਉਹਨਾਂ ਦਾ ਬਹੁਤ ਸ਼ੁਕਰੀਆ ਕਰਦੇ, ਧੰਨਵਾਦ ਕਰਦੇ ਉਹਨਾਂ ਦਾ।
ਤਾੜੀਆਂ ਮਾਰ ਦਿਓ ਭਾਈ।
ਤੇ ਇੱਕ ਦੋ ਗੱਲਾਂ ਮੈਂ ਬਾਈ ਜੀ ਵਾਸਤੇ ਕਹੂੰਗਾ।
ਹਾਂਜੀ।
ਵੀ ਮੇਰੇ ਵੀਰ ਦਾ, ਸਾਡੇ ਮੰਗਾ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ। ਜੇ ਸਾਡੇ ਲਵੇ ਇਹ ਆਏ ਤਾਂ ਥੋੜ੍ਹੀਆਂ ਜਿਹੀਆਂ ਗੱਲਾਂ ਰਾਜੂ ਬਾਈ ਨੂੰ ਵੀ, ਚਾਹੇ ਮੈਥੋਂ ਉਮਰ 'ਚ ਛੋਟਾ ਹੈ, ਉਹ ਕੋਈ ਵੱਡੀ ਗੱਲ ਨਹੀਂ, ਛੋਟਾ ਵੱਡੇ ਨੂੰ ਵੀ ਗਿਆਨ ਦੇ ਸਕਦਾ ਹੈ।
ਹਾਂਜੀ, ਹਾਂਜੀ।
ਮੈਂ ਇਹਨੂੰ ਸਿਰ ਮੱਥੇ ਲਾ ਕੇ ਮੰਨਦਾ।
ਹਾਂਜੀ, ਹਾਂਜੀ।
ਵੀ ਦੋ ਚਾਰ ਗੱਲਾਂ ਇਸ ਮੇਰੇ ਵੀਰ ਨੇ ਮੈਨੂੰ ਸਿਖਾਈਆਂ, ਉਹ ਮੇਰੇ ਜ਼ਿੰਦਗੀ 'ਚ ਕੰਮ ਵੀ ਆਉਣਗੀਆਂ।
ਆਉਣਗੀਆਂ। ਤੁਸੀਂ ਗਾਹਾਂ ਆਪਣੀਆਂ, ਮਤਲਬ ਚਲੋ ਅਸੀਂ ਨਸਲਾਂ ਨਹੀਂ ਕਹਿੰਦੇ, ਬੱਚਿਆਂ ਨੂੰ ਉਹ ਸਿਖਾ ਕੇ ਜ਼ਰੂਰ ਜਾਓਗੇ।
ਹਾਂ।
ਆਪਾਂ ਤੇਰੇ ਫਾਇਦੇ ਵਾਸਤੇ ਗੱਲਾਂ ਤੈਨੂੰ ਦੋ ਜਿਹੜੀਆਂ ਦੋ ਦੱਸੀਆਂ, ਤੇਰੇ ਕਿਤੇ ਜ਼ਿੰਦਗੀ 'ਚ ਨੋਟ ਆਉਣਗੀਆਂ।
ਹਾਂਜੀ। ਹਾਂਜੀ, ਹਾਂਜੀ।
ਤੇ ਜੇ ਕੋਈ ਇਹਦੇ ਵਿੱਚ ਕਮੀ ਪੇਸ਼ੀ ਗੱਲ ਮੇਰੇ ਦੱਸਣ ਦੇ ਵਿੱਚ, ਤਾਂ ਮੈਂ ਤੇਰੇ ਤੋਂ ਮਾਫੀ ਮੰਗਦਾ।
ਨਹੀਂ ਜੀ ਨਹੀਂ, ਬਹੁਤ ਸਹੀ ਨੇ।
ਠੀਕ ਹੈ ਜੀ।
ਬਹੁਤ ਸਹੀ ਨੇ।
ਇਹ ਤੇਰੀਆਂ ਜਿਹੜੀਆਂ ਮੇਰੀਆਂ ਗੱਲਾਂ ਨਾ, ਇਹ ਤੇਰੇ ਇਸ ਦੋਨਾਂ ਚੈਨਲ ਨੂੰ ਬਾਈ ilti Lana Tarsem Singh ਔਰ ਰਾਜੂ ਗੋਟ ਫਾਰਮ ਦਿੜ੍ਹਬਾ ਪੰਜਾਬ, ਇਹ ਤੁਹਾਡੇ ਚੈਨਲਾਂ ਦੇ ਕੰਮ ਆਉਣਗੀਆਂ ਗੱਲਾਂ।
ਹਾਂਜੀ। Dhuri. ਹਾਂਜੀ। ਠੀਕ ਹੈ।
ਠੀਕ ਹੈ ਜੀ, ਤੁਸੀਂ ਬੋਲ ਕੇ ਦੱਸਣ ਦੀ ਲੋੜ ਨਹੀਂ ਇਹਦੇ ਵਿੱਚ।
ਤੇ ਬਾਈ ਮੰਗਾ ਜੀ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਐਡੀ ਤਰੱਕੀ ਕਰਾਈ ਤੇ ਆ ਕੇ ਵੀਡੀਓ ਬਣਵਾਈ ਤੇ ਦੋ ਚਾਰ ਗੱਲਾਂ ਸਾਨੂੰ ਸਿਖਾਈਆਂ, ਲੜ ਬੰਨ੍ਹ ਲਈਆਂ, ਸਾਡੇ ਕੰਮ ਆਉਣਗੀਆਂ।
ਤੇ ਉਹ ਮੰਢਾਲੀ ਬਾਰੇ ਵੀ ਮਾੜਾ ਦੱਸ ਦਿਓ ਤੁਸੀਂ ਬੋਲ ਕੇ।
ਤੇ ਬਾਬੇ ਮੰਢਾਲੀ ਸ਼ਰੀਫ, ਇਹਨਾਂ ਦੇ ਬਹੁਤ ਇਲਾਕੇ ਦੇ ਵਿੱਚ ਮਹਾਨ ਹਸਤੀਆਂ ਦਾ ਮੇਲਾ ਬਾਬੇ ਉਮਰ ਸ਼ਾਹ ਜੀ ਦਾ ਲੱਗਦਾ ਹੈ।
ਉਹ ਵੀ ਇਸ ਗੱਦੀ ਦੇ ਵਿੱਚੋਂ ਆ ਜੀ।
ਉਹ ਵੀ ਇਸ ਗੱਦੀ ਦੇ ਵਿੱਚੋਂ ਹੈ।
ਉਹ ਲੜੀ ਇਸ ਦੇ ਵਿੱਚੋਂ ਆ।
ਹਾਂ।
ਤੇ ਪੰਜ ਸਰਕਾਰਾਂ ਉੱਥੇ ਮਤਲਬ ਗੱਦੀ ਨਸੀਬ ਹੋ ਚੁੱਕੀਆਂ।
ਹਾਂਜੀ।
ਤੇ ਉਹ ਵੀ ਬਗਦਾਦ ਸ਼ਹਿਰ ਦੀ ਗੱਦੀ ਆ, ਇਰਾਕ ਦੇ ਵਿੱਚੋਂ।
ਹਾਂਜੀ।
ਗੌਸ ਪਾਕ 11ਵੀਂ ਸੱਚੀ ਸਰਕਾਰ ਦੇ ਵਿੱਚੋਂ ਬਾਬਾ ਗੁਲਾਮੇ ਸ਼ਾਹ, ਸੈਯਦ ਉਲ ਸ਼ੇਖ ਬਾਬਾ ਅਬਦੁੱਲੇ ਸ਼ਾਹ ਕਾਦਰੀ, ਦਾਤਾ ਅਲੀ ਸਰਕਾਰ, ਬਾਬਾ ਭਜਨ ਸ਼ਾਹ ਜੀ, ਬਾਬਾ ਬਿੱਲੇ ਸ਼ਾਹ ਜੀ, ਇਸ ਟਾਈਮ ਮੌਜੂਦਾ ਸਰਕਾਰਾਂ ਬੈਠੀਆਂ ਬਾਬਾ ਉਮਰ ਸ਼ਾਹ ਜੀ।
ਹਾਂਜੀ। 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 ਹਾਂਜੀ।
ਤੇ ਉਸ ਗੱਦੀ ਦੇ ਵਿੱਚੋਂ ਕਿਸੇ ਨੇ ਵੀ ਅੱਜ ਤੱਕ ਇੱਕ ਮਤਲਬ ਗਲੀ ਵਾਲਾ ਜਿਹਨੂੰ ਪੈਸਾ ਕਹਿੰਦੇ ਆ, ਉਹ ਵੀ ਨਹੀਂ ਕਿਸੇ ਨੇ ਖਾਧਾ। ਉਸ ਮੰਢਾਲੀ ਸ਼ਰੀਫ ਨੂੰ ਇੰਨੇ ਕੁ ਰੰਗ ਭਾਗ ਲੱਗੇ ਹੋਏ ਨਾ ਇਸ ਟਾਈਮ, ਤੇ ਉਹ ਇਸ ਟਾਈਮ ਤੁਸੀਂ ਜਾ ਕੇ ਬਾਈ ਵੀ ਦੇਖ ਚੁੱਕਾ, ਤੇ ਬਹੁਤ ਜ਼ਿਆਦਾ ਰੋਜ਼ੇ ਦਾ ਬਣਾਇਆ ਹੋਇਆ ਬਹੁਤ ਕੁਛ।
ਬਾਈ ਜੀ, ਰਾਜੂ ਬਾਈ ਦੇ ਪੱਲੇ ਕੁਛ ਨਹੀਂ ਸੀ। ਰਾਜੂ ਬਾਈ ਤੁਹਾਡੇ ਵਰਗੇ ਗਰੀਬ ਆ, ਅੱਜ ਵੀ ਮੈਂ ਗਰੀਬ ਆ।
ਹਾਂਜੀ, ਹਾਂਜੀ।
ਪਰ ਬਿਲਕੁਲ ਮੈਂ ਕੰਮ ਬੱਕਰੀਆਂ ਦਾ ਸਾਰੀ ਉਮਰ ਤੋਂ ਹੀ ਕਰਦਾ ਆ ਰਿਹਾ, ਮੰਡੀਆਂ ਦਾ ਕੰਮ 5-7 ਸਾਲ ਤੋਂ ਕਰਦਾ। ਚਲੋ ਗੱਲਾਂ ਕਹਿਣ ਵਾਸਤੇ, ਸੁਣਾਉਣ ਵਾਸਤੇ ਹੁੰਦੀਆਂ ਨੇ।
ਹਾਂਜੀ, ਹਾਂਜੀ।
ਤੇ ਮੈਨੂੰ ਮੰਗਾ ਵੀਰ ਮੰਢਾਲੀ ਸ਼ਰੀਫ ਪਹੁੰਚਾਉਣ ਤੱਕ ਦਾ ਇਹ ਜ਼ਿੰਮੇਦਾਰ ਹੈ।
ਨਹੀਂ, ਨਹੀਂ, ਅਸੀਂ ਕੌਣ ਆ ਜੀ, ਉਹ ਮਾਲਕ ਹੈ।
ਮੰਢਾਲੀ ਸ਼ਰੀਫ ਦਾ ਕੋਈ ਪਤਾ ਨਹੀਂ। ਮੈਂ ਮੇਰੇ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹਨੇ ਮੈਨੂੰ ਗੁਰੂਆਂ ਪੀਰਾਂ ਦੇ ਚਰਨੀਂ ਲਾਤਾ।
ਤੇ ਅੱਗੇ ਤੱਕ ਪਹੁੰਚਾਤਾ। ਉਹਨਾਂ ਗੁਰੂਆਂ ਪੀਰਾਂ ਦਾ ਅੱਜ ਰਾਜੂ ਬਾਈ ਤਾਰਿਆ ਹੈ। ਜਦ ਖਾੜੇ ਦੇ ਵਿੱਚ ਖੜ ਗਿਆ, ਚੜ੍ਹ ਚੜ੍ਹ ਸਰੂਰ ਆਉਂਦਾ ਹੈ। ਨਹੀਂ ਰਾਜੂ ਬਾਈ ਦੇ ਪੱਲੇ ਕੁਛ ਨਹੀਂ।
ਦੇਖੋ ਜੀ,
ਉਹਨਾਂ ਦੀ ਥਾਪਨਾ ਮੈਨੂੰ ਬਣੀ ਰਹੂਗੀ ਵੀ ਬਾਈ ਮੰਗਾ ਜੀ ਮੈਨੂੰ ਉੱਥੇ ਤੱਕ ਦਰਗਾਹਾਂ ਤੱਕ ਪਹੁੰਚਾਉਣ ਵਾਲੇ ਨੇ, ਨਹੀਂ ਮੈਨੂੰ ਕੋਈ ਨਹੀਂ ਜਾਣਦਾ ਸੀ।
ਅਸੀਂ ਬਹੁਤ ਦਰਬਾਰ ਕੀ ਜੈ।
11ਵੀਂ ਵਾਲੀ ਸਰਕਾਰ ਦਾ ਜੈ ਹੋ।
ਬਾਕੀ ਬਾਈ ਅਸੀਂ ਕੌਣ ਆ ਕਿਸੇ ਨੂੰ ਪਹੁੰਚਾਉਣ ਵਾਲੇ? ਉੱਥੇ ਜਿਹੜੇ ਜਿਹੜੇ ਉਸ ਸਰਕਾਰ ਦੇ ਅਸੀਂ ਲੜ ਲਾਏ ਹੋ ਨਾ ਆਪਣੇ ਤਨੋਂ ਮਨੋਂ, ਤੇ ਉਹ ਉੱਥੇ ਤਰ ਕੇ ਹੀ ਗਏ ਆ। ਆਹ ਬਾਈ ਤੁਹਾਡੇ ਕੋਲ ਇਸ ਟਾਈਮ ਮੌਜੂਦ ਖੜੇ ਆ, ਇਹਦਾ ਭਰਾ ਬਿਲਕੁਲ ਲਾਸਟ ਤੇ ਗਿਆ ਹੋਇਆ। ਤੇ ਚਲੋ ਅਸੀਂ ਮੈਂ ਮਾਣ ਨਹੀਂ ਕਰਦੇ ਇਸ ਗੱਲ ਦਾ,
ਤਿੰਨ ਪੱਟ ਬਣਾ ਦਿਓ ਤਿੰਨ।
ਬਿਲਕੁਲ ਬਿਲਕੁਲ
ਅਸੀਂ ਇੱਕ ਫੋਨ ਦੇ ਵਿੱਚ ਇਹਨੂੰ ਬਾਈ ਨੂੰ ਗੱਲ ਦੱਸੀ ਆ, ਸਹੀ ਹੈ ਨਾ?
ਬਿਲਕੁਲ ਠੀਕ ਹੈ।
ਉਹ ਦੱਸੀ ਆ ਤਾਂ ਇਹਨੂੰ ਪੁੱਛ ਲਓ, ਇਹ ਲੱਖਾਂ ਰੁਪਈਆ ਆਪਣੇ ਭਰਾ ਤੇ ਲਾਇਆ ਇਸ ਬਾਈ ਨੇ। ਤੇ ਚਲੋ ਭਰਾ ਉਸ ਨੂੰ ਤੰਦਰੁਸਤ ਇਸ ਟਾਈਮ ਆਪਣੇ ਘਰ ਬੈਠਾ, ਤੇ ਇਸ ਪਰਿਵਾਰ ਦੇ ਬਹੁਤ ਸੱਤਿਆ ਸੰਤੋਖ ਆ। ਇਸ ਭਰਾ ਨੂੰ ਇੱਕੋ ਹੀ ਗੱਲ ਦੱਸੀ ਬਾਹਰੋਂ ਵੀ ਮੈਂ ਕਿਹਾ ਬਾਈ ਆਹ ਕੰਮ ਜਾ ਕੇ ਉੱਥੇ ਦੱਸ ਦੇਣ ਜਾਓ, ਸਰਕਾਰਾਂ ਦੇ ਜਾਓ, ਇੱਕੋ ਹੀ ਮਿੰਟ, ਠੀਕ ਹੈ ਜੀ। ਤੇ ਉਹ ਬਾਈ ਇਸ ਟਾਈਮ ਮੌਜੂਦ ਹੈ ਜੀ ਇਹਦਾ ਭਰਾ, ਤੇ ਇਸ ਟਾਈਮ ਬਿਲਕੁਲ ਦਵਾਈ ਵੀ ਬਿਲਕੁਲ ਬੰਦ ਹੈ ਉਹਦੀ। ਹਾਂਜੀ, ਕਰੋ ਦੱਸੋ ਬਾਈ।
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਬਾਬਿਆਂ ਦੇ ਸਾਰੇ ਹਾਜ਼ਰੀ ਭਰਨ ਆਏ ਆ, ਸਾਰਿਆਂ ਦਾ ਭੈਣਾਂ ਭਰਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਆ। ਕਿਉਂ ਜਿਹੜੇ ਮੇਲੇ ਆ ਇਹ ਭਾਗਾਂ ਨਾਲ ਨਸੀਬ ਹੁੰਦੇ ਆ।
ਹਾਂਜੀ,
ਬਾਬਾ ਸੁੱਖ ਰੱਖੇ, ਇੱਦਾਂ ਹੀ ਮੇਲੇ ਲੱਗਦੇ ਰਹਿਣ, ਆਪਾਂ ਭੈਣਾਂ ਭਰਾਵਾਂ ਨੂੰ ਇੱਦਾਂ ਮਿਲਦੇ ਰਹੀਏ। ਬਾਕੀ ਦੂਜੀ ਗੱਲ ਇਹ ਬੱਕਰੀਆਂ ਵਾਲਿਆਂ ਦੀ, ਦੇਖੋ ਬੱਕਰੀਆਂ ਇੱਕ ਐਸੀ ਚੀਜ਼ ਆ, ਬਹੁਤ ਧੰਦਾ ਵਧੀਆ ਆ, ਜੇ ਕੋਈ ਬੰਦਾ ਕਰੇ ਮਨ ਚਿੱਤ ਲਾ ਕੇ, ਇਹਦੇ ਵਿੱਚ ਕੋਈ ਘਾਟਾ ਨਹੀਂ ਗਾ। ਬਾਕੀ ਜਿਹੜੇ ਪਾਕਿਸਤਾਨ 'ਚ ਬੰਦੇ ਬੈਠੇ ਸਾਡੇ, ਮੇਰਾ ਪਿੰਡ ਬਿਆਸ ਪਿੰਡ ਹੈ ਜਲੰਧਰ ਲਾਗੇ, ਉਹਨਾਂ ਨੂੰ ਵੀ ਮੇਰਾ ਧੰਨਵਾਦ ਆ। ਜਿੱਦਾਂ ਉਹ ਮਿਹਨਤ ਕਰਦੇ ਬੱਕਰੀਆਂ 'ਤੇ, ਬਹੁਤ ਵਧੀਆ ਤੋਂ ਵਧੀਆ ਰੱਖਦੇ ਬੱਕਰੀਆਂ ਉਹ। ਅਤੇ ਜੇ ਮੇਰੀ ਆਵਾਜ਼ ਸੁਣਦੇ ਹੋਣ ਤਾਂ ਉਹਨਾਂ ਨੂੰ ਬਹੁਤ ਬਹੁਤ ਮੇਰਾ ਧੰਨਵਾਦ ਆ। ਉਹਨਾਂ ਕਰਕੇ ਸਾਡੇ ਬੰਦੇ ਵੀ ਇੱਥੇ ਇਸ ਵੇਲੇ ਬਹੁਤ ਜਾਣੀ ਜ਼ੋਰ ਲਾ ਰਹੇ ਬੱਕਰੀਆਂ 'ਤੇ, ਵਧੀਆ ਤੋਂ ਵਧੀਆ ਬੱਕਰੀਆਂ ਜਾਂ ਬੱਕਰੇ ਬਹੁਤ ਬੰਦੇ ਕਮਾਈ ਕਰਦੇ ਆ। ਅਤੇ ਮੇਰਾ ਕਹਿਣਾ ਇਹੋ ਆ ਵੀ ਸਾਰੇ ਬੰਦੇ ਜਿਹਨੇ ਭੈਣਾਂ ਭਰਾ ਆਪਾਂ ਕੰਮ ਕਰਦੇ ਆ, ਮਨ ਚਿੱਤ ਲਾਇਆ ਕਰੋ, ਇਸ ਕੰਮ 'ਚ ਕੋਈ ਘਾਟਾ ਨਹੀਂ ਗਾ। ਕਿਉਂ ਦੇਖੋ ਹੱਥਾਂ ਦੀ ਮਿਹਨਤ ਹੈ ਆਪਣੀ ਇਹ, ਜਿਹੜਾ ਬੰਦਾ ਵੀ ਕਰਦਾ ਮਨ ਚਿੱਤ ਲਾ ਕੇ ਤੇ ਇਹ 'ਚ ਕੋਈ ਕਮੀ ਨਹੀਂ ਗੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣਾ ਮਨ ਚਿੱਤ ਲਾ ਕੇ ਇਹ ਆਪਣਾ ਕਿੱਸਾ, ਆਪਣੀ ਮਿਹਨਤ ਆ, ਇਹਨੂੰ ਸਾਂਭ ਕੇ ਰੱਖੋ। ਕਿਉਂ ਇਹਨੂੰ ਗੁਆਓ ਨਾ। ਗਾਂਹ ਦੀ ਪੀੜ੍ਹੀ ਜਿਹੜੀ ਆ ਉਹ ਕਰਕੇ ਕੰਮ ਖੁਸ਼ ਨਹੀਂ ਇਹ, ਪਰ ਨਹੀਂ, ਇਹ ਜਿਹੜਾ ਕੰਮ ਆ ਸਭ ਤੋਂ ਵਧੀਆ ਬਿਹਤਰ ਕੰਮ ਆ। ਲੋਕਾਂ ਨੂੰ ਪਤਾ ਹੀ ਹੋਣ ਲੱਗਾ ਵੀ ਬੱਕਰੀਆਂ ਵਾਲੇ ਕੌਣ ਆ।
ਬੱਕਰੀਆਂ ਵਾਲੇ ਕੌਣ ਆ ਤੇ ਬੱਕਰੀ ਕੀ ਚੀਜ਼ ਆ।
ਨਹੀਂ, ਪਹਿਲਾਂ ਸੀਗਾ ਤੇ ਕੋਈ ਬੰਦਾ ਕੋਲ ਦੀ ਲੰਘਿਆ ਨਾ, ਕੋਈ ਬੰਦਾ ਕੋਲ ਦੀ ਲੰਘਿਆ, ਉਹ ਛੱਡ ਯਾਰ ਇਹ ਬੱਕਰੀਆਂ ਵਾਲੇ ਹੀ ਆ, ਦਫਾ ਕਰ ਇਹਨਾਂ ਨੂੰ। ਪਰ ਨਹੀਂ, ਹੁਣ ਲੋਕਾਂ ਨੂੰ ਸੋਝ ਆਈ ਸਾਰਿਆਂ ਬੰਦਿਆਂ ਨੂੰ ਵੀ ਬੱਕਰੀਆਂ ਵਾਲੇ ਕੀ ਚੀਜ਼ ਆ ਤੇ ਬੱਕਰੀਆਂ ਕੀ ਚੀਜ਼ ਆ। ਮੈਂ ਤਾਂ ਹੀ ਕਹਿੰਦਾ ਵੀ ਸਾਰੇ ਬੰਦੇ ਆਪਾਂ ਤਨ ਮਨ ਲਾ ਕੇ ਮਿਹਨਤ ਕਰਿਆ ਕਰੀਏ। ਦੇਖੋ ਹੋਰ ਕੰਮ ਆ, ਘਾਟਾ ਵਾਧਾ ਕੁਛ ਵੀ ਆ, ਪਰ ਨਹੀਂ ਜਿਹੜੀ ਬੱਕਰੀ ਆ ਨਾ, ਇਹ 'ਚ ਸਾਰਿਆਂ ਨੂੰ ਪਤਾ ਹੋਣ ਲੱਗਾ ਵੀ ਕੌਣ ਆ ਬੱਕਰੀਆਂ ਵਾਲੇ। ਨਹੀਂ ਅੱਗੇ ਕੋਈ ਬੰਦਾ ਸੀਗਾ ਤਾਂ ਪਰਨਾ ਲੈ ਕੇ ਲੰਘਦਾ ਕੋਲ ਦੀ, ਮੁਸ਼ਕ ਆਉਂਦਾ ਬੱਕਰੀਆਂ ਵਾਲੇ ਕੋਲੋਂ। ਹੁਣ ਦੁਨੀਆ ਨੂੰ ਸੋਝੀ ਹੋਣ ਆਈ ਸਾਰਿਆਂ ਨੂੰ ਵੀ ਸਾਡਾ ਇਹ ਕੀ ਵਿਰਸਾ ਸੀ, ਕੀ ਸਾਡੀ ਰੋਟੀ ਸੀ, ਕੀ ਕੰਮ ਸੀਗਾ ਤੇ ਕੀ ਇਹ 'ਚ ਕਮਾਈ ਆ। ਦੇਖੋ, ਜੇ ਆਪਾਂ ਕੰਮ ਕਰਾਂਗੇ, ਇਹ 'ਚ ਕੋਈ ਘਾਟਾ ਨਹੀਂਗਾ। ਤੇ ਮੈਂ ਸਾਰਿਆਂ ਨੂੰ ਬਾਰ-ਬਾਰ ਇਹ ਗੱਲ ਕਹੂੰਗਾ ਹੱਥ ਜੋੜ ਕੇ ਵੀ ਸਾਰੇ ਬੰਦੇ ਮਿਹਨਤ ਕਰੋ।
ਠੀਕ ਹੈ ਜੀ।
ਕੰਮ ਦਾ ਕੋਈ ਮਿਹਣਾ ਨਹੀਂ। ਬਾਕੀ ਬਾਬੇ ਦੀ ਜੈ, ਸਾਰਿਆਂ ਨੂੰ ਧੰਨਵਾਦ।
ਧੰਨਵਾਦ।
ਹਾਂਜੀ। ਤੇ ਬਾਕੀ ਦੱਸੋ ਵੀ ਤੁਹਾਡੀ ਸਾਡੀ ਕਿੰਨੇ ਸਾਲਾਂ ਦੀ ਇਸ ਟਾਈਮ ਬਣੀ ਹੋਈ ਹੈ? ਸਾਡੇ ਵੱਡਿਆਂ ਦੀ ਤੇ ਛੋਟੇ?
ਸਾਡੀ ਦੇਖੋ ਵੱਡੇ ਵਡੇਰਿਆਂ ਦੀ ਬਣੀ ਆ, ਕਿਤੇ ਚਾਰ ਚਾਰ ਪੁਸ਼ਤਾਂ ਹੋਈਆਂ। ਅਸੀਂ ਹੁਣ ਵੀ ਭੈਣਾਂ ਭਰਾਵਾਂ ਵਾਂਗੂ ਰਹਿੰਦੇ ਹਾਂ। ਦੇਖੋ, ਸਾਡਾ ਇੰਨਾ ਪਿਆਰ ਆ ਹੁਣ ਬਣਿਆ ਦਾ।
ਠੀਕ ਹੈ ਜੀ।
ਦੇਖੋ, ਪਹਿਲਾਂ ਤੋਂ ਆ, ਹੁਣ ਨਵਾਂ ਨਹੀਂ ਇਹ, ਰਿਸ਼ਤੇਦਾਰੀ ਵੀ ਆ। ਦੇਖੋ, ਸਾਰਿਆਂ ਤੋਂ ਜ਼ਿਆਦਾ ਪਿਆਰ ਸਾਡਾ ਇਹਨਾਂ ਨਾਲ ਜ਼ਿਆਦਾ ਆ, ਕਿਉਂ ਅਸੀਂ ਇਹਨਾਂ ਨੂੰ ਭੈਣਾਂ ਭਰਾ ਸਮਝਦੇ ਆਪਣੇ। ਹੁਣ ਤੱਕ ਵੀ ਗਾਂਹ ਨਿਆਣੇ ਬੱਚੇ ਵੀ ਆ, ਉਹਨਾਂ ਦਾ ਪਿਆਰ ਮੈਂ ਕਹਿੰਦਾ ਰੱਬ ਸੁੱਖ ਰੱਖੇ, ਜਿੱਦਾਂ ਪਿਆਰ ਸਾਡਾ ਬਣਿਆ ਭੈਣਾਂ ਭਰਾਵਾਂ ਦਾ, ਬਾਬਾ ਮਿਹਰ ਕਰੇ ਤੇ ਸਾਡੇ ਬੱਚਿਆਂ ਵਿੱਚ ਬਣਿਆ ਰਵੇ।
ਹਾਂਜੀ।
ਮੈਂ ਬਹੁਤ ਬਹੁਤ ਧੰਨਵਾਦ ਤੁਹਾਡੇ ਮੇਲੇ ਤੇ ਆਉਣ ਦਾ। ਤਰਸੇਮ ਸਿੰਘ ਜੀ, ਤੁਹਾਡਾ ਬਹੁਤ ਬਹੁਤ
ਬਾਕੀ 11ਵੀਂ ਸਰਕਾਰ ਦੀ ਜੈ, ਬਾਬੇ ਉਮਰੇ ਸ਼ਾਹ ਦੀ ਜੈ, ਬਹੁਤ ਬਹੁਤ ਦਰਗਾਹਾਂ ਦੀ ਸਾਰੀ
ਤੇ
ਬੋਲ ਸੱਚੇ ਦਰਬਾਰ।
ਇਹਨਾਂ ਸਾਰੀਆਂ ਸਰਕਾਰਾਂ ਨੂੰ ਦੁਆ ਸਲਾਮ ਸਾਡੀ।
ਬਾਕੀ ਬਾਈ ਇਦਾਂ ਵੀ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਕੈਮਰੇ ਦੇ ਥਰੂ, ਅਸੀਂ ਬੇਨਤੀ ਕਰਦੇ ਹਾਂ ਵੀ ਮੰਡਾਲੀ ਸ਼ਰੀਫ ਜਦੋਂ ਮੇਲਾ ਹੁੰਦਾ, 28 ਜੂਨ ਤੋਂ ਲੈ ਕੇ, ਹਰ ਸਾਲ 28 ਜੂਨ ਤੋਂ ਲੈ ਕੇ, ਕਈ ਵੇਲੇ ਆਪਣੇ 29 ਜੂਨ ਤੋਂ ਆਉਂਦਾ, ਕਈ ਵੇਲੇ 28 ਜੂਨ ਤੋਂ ਆਉਂਦਾ। ਉਹ ਸਰਕਾਰਾਂ ਦਾ 5 ਦਿਨ ਮੇਲਾ ਹੁੰਦਾ। ਬੱਕਰੀਆਂ ਵਾਲੇ ਹੁੰਮ ਹੁਮਾ ਕੇ ਲਾਜ਼ਮੀ ਆਇਆ ਕਰੋ। ਜਿਨ੍ਹਾਂ ਸੱਜਣਾਂ ਨੇ ਨਹੀਂ ਦੇਖਿਆ ਮੇਲਾ ਮੰਡਾਲੀ ਵਾਲਾ, ਇੱਕ ਵਾਰੀ ਆ ਕੇ ਦੇਖੋ, ਉਹ ਬਾਰ-ਬਾਰ ਆਉਣ ਦੀ ਉਮੀਦ ਰੱਖੂਗਾ ਵੀ ਸਰਕਾਰਾਂ ਉਹ ਕਿੱਥੇ ਦੀ ਮਹਾਨ ਹਸਤੀ ਆ। ਤੇ ਉਹ ਤੁਸੀਂ ਪਿੰਡ ਦੇ ਵਿੱਚ ਇੱਕ ਵਾਰੀ ਘੁੰਮ ਕੇ ਦੇਖੋ, ਬੱਕਰੀਆਂ ਦਾ ਸਭ ਤੋਂ ਜ਼ਿਆਦਾ ਸਤਿਕਾਰ ਮੰਡਾਲੀ ਸ਼ਰੀਫ ਦੇ ਵਿੱਚ ਹੈ ਜੀ। ਬੱਕਰੀਆਂ ਵਾਲਾ ਜਿੱਥੇ ਦਾ ਮਰਜ਼ੀ ਹੋਵੇ ਤੇ ਤੁਸੀਂ ਰਾਤ ਨੂੰ ਬਾਬਾ ਜੀ ਨੂੰ ਜਦ ਮਰਜ਼ੀ ਆ ਕੇ ਮਿਲ ਸਕਦੇ ਹੋ, ਜਦ ਮਰਜ਼ੀ ਜੋ ਜੋ ਤੁਹਾਨੂੰ ਚਾਹੀਦਾ। ਉੱਥੇ ਦਾਣੇ ਫਰੀ, ਲੰਗਰ ਜਦ ਮਰਜ਼ੀ ਤੁਸੀਂ ਜਿੰਨੇ ਭਾਵੇਂ 100 ਬੰਦਾ ਜਾਓ, ਮੰਡਾਲੀ ਸ਼ਰੀਫ ਦਾ ਬੱਚਾ ਬੱਚਾ ਬੱਕਰੀਆਂ ਦੀ ਤਾਰੀਫ ਕਰਦਾ।
ਬੱਕਰੀਆਂ ਵਾਸਤੇ ਦਾਣਿਆਂ ਦੀਆਂ ਬੋਰੀਆਂ ਫਰੀ।
ਕੋਈ ਵੀ ਸੱਜਣ ਮਿੱਤਰ ਉੱਥੇ ਦਾ, ਮਤਲਬ ਜਿੰਨੇ ਵੀ ਜ਼ਿਮੀਂਦਾਰ ਆ, ਕੋਈ ਵੀ ਕਿਸੇ ਤਰ੍ਹਾਂ ਦੀ ਨਾਬਰ ਨਹੀਂ, ਜਿਹਦੇ ਮਰਜ਼ੀ ਤੂੰ ਘਰ ਜਾ ਕੇ ਰੋਟੀ ਪਾਣੀ ਖਾ ਸਕਦੇ ਆ, ਕਿਸੇ ਦਾ ਨਾਬਰ ਨਹੀਂ ਕੋਈ। ਤੇ ਦਾਤਾ ਸਰਕਾਰ ਸਭ ਨੂੰ ਆਸ ਮੁਰਾਦ ਸਭ ਦੀ ਪੂਰੀ ਕਰੇ। ਮੇਲੇ ਵਿੱਚ ਲਾਜ਼ਮੀ ਆਇਆ ਕਰੋ, ਜਾਇਆ ਕਰੋ ਸੱਚੇ ਮਨ ਨਾਲ, ਜਿਹੜੀ ਤੁਹਾਡੀ ਹਰ ਸਾਲ ਤੁਹਾਡੀ ਹਰ ਮਾਲ ਪਸ਼ੂ ਤੇ ਤੰਦਰੁਸਤੀ ਰਵੇ। ਰਾਜੂ ਗੋਟ ਫਾਰਮ ਦਿੜਬਾ ਪੰਜਾਬ ਦਾ ਤਰਸੇਮ ਸਿੰਘ ਧੂਰੀ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਮੇਲੇ ਵਿੱਚ ਆਉਣ ਦਾ। ਹਾਂਜੀ, ਕਰੋ ਗੱਲ ਬਾਈ ਤੁਸੀਂ ਜਿਹੜੀ ਕਰਨੀ।
ਤੇ ਬਾਕੀ ਜਿਵੇਂ ਮੈਂ ਕਿਹਾ ਸੀ ਵੀ ਮੈਨੂੰ ਤਾਂ ਉਹਨਾਂ ਹੀ ਸਰਕਾਰਾਂ ਦਾ ਤਾਰਿਆ ਹੋਇਆ, ਬਾਈ ਜੀ ਨੇ ਮੈਨੂੰ ਉਹਨਾਂ ਦੇ ਚਰਨੀਂ ਲਾਇਆ, ਜੋਗਲ ਮੇਰੀ ਜ਼ਿੰਦਗੀ ਰਹੂਗੀ, ਉਹਨਾਂ ਦੇ ਚਰਨੀਂ ਮੈਂ ਲੱਗਿਆ ਹੀ ਰਹੂੰਗਾ। ਬਹੁਤ ਕੁਝ ਉਹਨਾਂ ਨੇ ਮੈਨੂੰ ਦੇਤਾ ਤੇ ਕੋਈ ਮੇਰੇ ਘਾਟ ਨਹੀਂ ਛੱਡੀ ਅੱਜ ਦੀ ਘੜੀ।
ਦੇਖੋ ਜੀ, ਘਾਟ ਦਾਤਾ ਸਰਕਾਰ ਨਹੀਂ ਰੱਖਦਾ, ਸੱਚੀ ਨੀਤ ਦਾ ਸਭ ਕੁਝ ਆ।
ਹਾਂਜੀ, ਆਪਣੀ ਸਿੱਧੀ ਨੀਤ ਹੈ ਵੀ ਹਾਜ਼ਰੀ ਮੈਂ ਹਰ ਸਾਲ ਮੰਡਾਲੀ ਸ਼ਰੀਫ ਬਾਬਿਆਂ ਤੇ ਲਵਾਉਣੀ ਲਵਾਉਣੀ ਹੈ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜਿੰਨਾ ਮਰਜ਼ੀ ਮੈਨੂੰ ਡਿੱਕਾ ਹੋ ਜੇ, ਜ਼ਰੂਰ ਪਹੁੰਚੂਗਾ। ਉਹਨਾਂ ਦੀ ਦੇਣ ਹੈ ਆਪਣੇ ਤੇ, ਸਿਰ ਤੇ ਹੱਥ ਉਹਨਾਂ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।